ਦੋ ਹਜ਼ਾਰ ਸਤਾਰਾਂ ਮਾਡਲ ਆ ਵੀਰੇ, ਬਾਰ੍ਹਵੇਂ ਮਹੀਨੇ ਦੀ ਪਰਚੇਜਿੰਗ ਆ ਗੱਡੀ ਦੀ।
ਜੀ ਜੀ, ਗੱਡੀ ਵਿੱਚੋਂ ਵੀ ਸਾਫ਼ ਪਈ ਆ ਬਾਈ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ।
ਇੱਕ ਲੱਖ ਤੀਹ ਹਜ਼ਾਰ ਏਜੰਸੀ ਰਿਕਾਰਡ ਚੱਲੀ ਵੀ ਆ।
ਜੀ।
ਚਾਰੇ ਟਾਇਰ ਨਵੇਂ, ਕੰਪਨੀ ਅਲਾਏ ਵੀਲ,
ਜੀ। ਹੂੰ
ਵੀਹ ਇੰਚ ਬਾਈ ਦਾ
four by two model ਆ।
ਜੀ, ਵੀਹ ਇੰਚੀ ਬਾਈ,
ਫੋਰ ਬਾਈ ਟੂ ਮਾਡਲ ਆ ਇਹ।
ਵੀਹ
ਅਲਾਏ ਵੀਲ ਵੀ ਬਾਈ ਪੂਰੇ ਘੈਂਟ ਲੁੱਕ ਦੇ ਆ, ਸੋਹਣੇ ਆ।
ਸਾਰੀ ਗੱਡੀ ਓਰੀਜਨਲ ਆ ਵੀਰੇ ਇਹ।
ਜੀ ਬਾਈ।
ਸਾਢੇ ਅਠਾਈ ਲੱਖ ਰੁਪਇਆ ਨੰਬਰ ਲਵਾ ਕੇ ਗੱਡੀ ਦੇਵਾਂ।
ਜਿਹੜੇ ਫੰਕਸ਼ਨ ਬਾਈ ਸਾਰੇ ਵਰਕਿੰਗ ਨੇ?
ਹਾਂਜੀ ਹਾਂਜੀ ਬਾਈ, ਸਾਰੀ ਗੱਡੀ ਓਕੇ ਆ ਗਈ।
ਕਈ ਵਾਰ ਅਗਲਾ ਜਾ ਕੇ ਕਈ ਵਾਰ ਦਿੱਕਤ ਦੇ ਜੇ ਆਪਾਂ ਨੂੰ ਹਨਾ,
ਨਹੀਂ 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 ਬਾਈ, ਬਾਈ ਜੀ ਗੱਡੀ ਆਪਣੀ, ਆਪਾਂ ਬੱਸ ਲਵਾਂਗੇ ਜੀ, ਤੁਹਾਨੂੰ ਕੋਈ ਇੱਕ ਬੰਦਾ ਵੀ ਕਹਦੇ ਆ ਕੇ।
ਕਈ ਵਾਰ ਕੋਈ ਐਨ ਆਰ ਆਈ ਭਰਾ ਮਤਲਬ ਖਰੀਦਣਾ, ਮਤਲਬ ਰੈਂਟ ਤੇ ਲੈਣਾ ਚਾਹੁੰਦਾ ਮਹੀਨੇ ਦੋ ਮਹੀਨੇ ਵਾਸਤੇ, ਉਹਦੇ ਲਈ ਕੋਈ ਹੈ ਆਪਾਂ ਲਵੇ?
ਉਹਦੇ ਲਈ ਬਾਈ ਜੀ ਜਿਵੇਂ ਹੁਣ ਜੇ ਫੋਰਚੂਨਰ ਆ ਗਈ ਤਾਂ ਇੱਕ ਦੋ ਕਾਰਾਂ ਅਵੇਲੇਬਲ ਨੇ, ਸਕਾਰਪੀਓ ਜਾਂ ਫੋਰਚੂਨਰ।
ਜੀ।
ਸਾਰੀਆਂ ਗੱਡੀਆਂ ਨਹੀਂ, ਮਤਲਬ ਕਿ ਛੋਟੀਆਂ ਕਾਰਾਂ ਨਹੀਂ ਦਿੰਦੇ ਹੈਗੇ, ਬਸ ਵੱਡੀਆਂ ਕਾਰਾਂ ਹੀ ਅਵੇਲੇਬਲ।
ਜੀ ਜੀ। ਲਓ ਵੀ ਘੈਂਟ ਗੱਡੀ ਆ ਗਈ ਬਾਈ, ਜਿਹਦੀ ਅੱਜ ਕੱਲ ਪੂਰੀ ਟ੍ਰੈਂਡਿੰਗ 'ਚ ਆ।
ਦੋ
ਹੂੰ ਕਾਲੀ ਸਕਾਰਪੀਓ, ਕਿੰਨਾ ਮਾਡਲ ਬਾਈ?
ਦੋ ਹਜ਼ਾਰ ਅਠਾਰਾਂ ਮਾਡਲ ਆ ਵੀਰੇ
ਦੋ ਹਜ਼ਾਰ ਅਠਾਰਾਂ ਮਾਡਲ ਤੇ ਅੱਛਾ, ਤੇ
ਇਲੈਵਨ ਹੈ ਜੀ।
ਤੇ ਐਸ ਲੈਵਲ
ਪੀ ਵੀ ਤੇਰਾਂ ਨੰਬਰ ਆ ਜੀ ਪੰਜਾਬ ਦਾ।
ਦੂਜੇ ਨਾਂ ਦੀ ਕਾਰ ਆ ਵੀਰੇ।
ਹੂੰ
ਲੋਕਲ ਨੰਬਰ ਆ, ਬਰਨਾਲੇ ਦਾ ਨੰਬਰ ਆ ਜੀ।
ਪੰਦਰਾਂ ਲੱਖ।
ਅੱਛਾ ਜੀ।
ਅਲਾਈਡਰ ਲੱਗੇ ਹੋਏ ਨੇ ਜੀ ਤੇ ਪੈਂਤੀ ਛੱਤੀ ਹਜ਼ਾਰ ਚੱਲੀ ਆ ਰਹੀ ਨਾਲ ਜੀ, ਆਲ ਓਵਰ ਹੈ ਨਾਲ ਹੀ ਗੱਡੀ।
ਹੂੰ ਜੀ। ਅੱਛਾ, ਲਓ ਵੀ ਬਹੁਤੇ ਭਰਾਵਾਂ ਦੀ ਡਿਮਾਂਡ ਸੀ ਵੀ ਛੋਟੀ ਗੱਡੀ ਮਿਲ ਜੇ ਵੀ ਆਮ ਘਰੇ ਰੱਖਣ ਵਾਸਤੇ ਨਾ।
ਹਾਂਜੀ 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 ਫਸਟ ਆਉਂਦਾ ਲੋਕਲ ਨੰਬਰ ਜੀ ਸਾਡੇ ਬਰਨਾਲੇ ਦਾ।
ਅੱਛਾ ਅੱਛਾ, ਲਾਏ ਚੰਗੇ ਭਰਾ ਮੇਰੇ, ਇੰਜਨ ਦੀ ਜ਼ਿੰਮੇਵਾਰੀ ਦੇ ਰਹੇ ਨੇ ਬਾਈ ਹੋਰੇ, ਤੇ ਪੇਂਟ ਸ਼ੇਂਟ ਦੀ ਸਭ ਕੁਝ ਓਕੇ ਜ਼ਿੰਮੇਵਾਰੀ ਹੈਗੀ, ਕਾਗਜ਼ਾਂ ਪੱਤਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਬਾਈ।
ਹਾਂਜੀ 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 ਸਭ ਗਾਰੰਟੀ ਹੈ ਜੀ। ਸਭ ਤੋਂ ਬੜੀ ਗੱਲ ਕਾਗਜ਼ਾਂ ਪੱਤਰਾਂ ਦੀ ਜ਼ਿੰਮੇਵਾਰੀ ਹੈ ਜੀ।
ਜੀ ਬਾਈ,
ਮੇਨ ਤਾਂ ਕਾਗਜ਼ਾਂ ਪੱਤਰਾਂ ਦੀ ਤੇ ਮੇਜਰ ਐਕਸੀਡੈਂਟ ਦੀ ਜ਼ਿੰਮੇਵਾਰੀ ਹੈ ਆਪਣੀ।
ਬਿਲਕੁਲ ਬਿਲਕੁਲ ਜੀ।
ਗੋਡੇ ਪੱਧਰ ਦੀ ਗਾਰੰਟੀ ਹੋਊ ਆਪਣੀ।
ਲਓ ਵੀ ਗੱਡੀ ਲੁੱਕ ਦੇਖ ਰਹੇ ਹੋ ਤੁਸੀਂ, ਘਰੇ ਖੜੀ ਵੀ ਸੋਹਣੀ ਲੱਗੂ, ਬਾਕੀ ਗੱਡੀ ਘੈਂਟ ਆ ਵੇ।
ਜੋ ਸਕਰਾਏ ਰਹੀ ਨਾਲ ਬਾਈ ਉਵੇਂ ਜਿਵੇਂ ਨੇ, ਉਹ ਵੀ ਨਹੀਂ ਪੇਂਟ ਕਰਾਏ ਆਪਾਂ।
ਅੱਛਾ ਜੀ ਬਾਈ। ਹੂੰ ਤੇ ਨਾਲ ਹੀ ਖੜੀ ਆ ਕੱਬੇ ਜੇ ਰੰਗ ਦੀ।
ਛੋਟੀ ਖੜੀ ਸ਼ੈਵਰਲੇ ਬੀਟ ਵੀਰੇ, ਡੀਜ਼ਲ ਵਰਜਨ।
ਹੂੰ
ਇਹ ਤੁਹਾਨੂੰ ਬਹੁਤ ਘੱਟ ਹੁਣ ਮਿਲੂਗੀ ਕਾਰ, ਕਿਉਂਕਿ ਖਤਮ ਹੋ ਚੁੱਕੀਆਂ ਲੋਕਾਂ ਨੇ ਖਾ ਮਤਲਬ ਕਿ ਹਾਂ, ਜਿਹਦੇ ਕੋਲ ਖੜੀਆਂ ਨੇ ਵੀਰੇ ਘਰੇ ਖੜੀਆਂ ਨੇ ਨਾ, ਵਧੀਆ ਗੱਡੀ ਹੈਗੀ, ਅਗਲਾ ਘਰੇ ਰੱਖਣ ਨੂੰ ਰੱਖ ਲੈਂਦਾ ਐਵਰੇਜ ਵੱਲੋਂ।
ਹੂੰ ਟਾਮ ਟਾਮੀ ਟਾਮੀ ਰਹਿ ਗਈ। ਹੂੰ ਇਹ ਇਹ ਪੈਟਰੋਲ ਚ ਆ ਬਾਈ,
ਡੀਜ਼ਲ ਵੀਰੇ, ਡੀਜ਼ਲ ਵਰਜਨ,
ਨਾ ਡੀਜ਼ਲ
ਡੀਜ਼ਲ ਚ?
ਹਾਂ ਤਾਂ ਹੀ ਤਾਂ ਮਤਲਬ ਕਿ ਉਹਦੀ ਉਹ ਆ ਗਈ, ਸੇਲ ਹੀ ਨਿਕਲਦੀ ਹੈਗੀ।
ਹੂੰ ਤੇ ਪੀ ਵੀ ਦਸ ਨੰਬਰ ਆਈ ਲੁਧਿਆਣੇ ਦਾ, ਤੇ ਆ ਪਾਸਿੰਗ ਲਿਖੀ ਹੁੰਦੀ ਹੈ ਬਾਈ?
ਨਹੀਂ ਜੀ, ਮਾਡਲ ਹੈ ਜੀ ਵੀਹ
ਨਹੀਂ ਨਹੀਂ, ਇਹ ਦੋ ਹਜ਼ਾਰ ਬਾਰਾਂ ਮਾਡਲ ਆ ਵੀਰੇ।
ਅੱਛਾ, ਦੋ ਜੀ ਬਾਈ।
ਤਿੰਨ ਦੋ ਹਜ਼ਾਰ ਬਾਰਾਂ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਅੱਜ ਫੇਰ ਆਪਾਂ ਇੱਕ ਬਰਨਾਲੇ ਦੇ ਵੱਡੇ ਬਾਜ਼ਾਰ 'ਚ, ਗੱਡੀਆਂ ਦਾ ਵੱਡਾ ਬਾਜ਼ਾਰ ਆ, ਤੁਸੀਂ ਦੇਖ ਰਹੇ ਹੋ, ਪੁਰਾਣੀ ਮਾਰਕੀਟ ਆ ਗਈ। ਬਾਲਾਜੀ ਮੋਟਰ ਵਾਲਿਆਂ ਕੋਲੇ, ਬਾਈ ਉਹਨਾਂ ਕੋਲੇ, ਗੁਰਦੀਪ ਹੋਰਾਂ ਕੋਲੇ, ਬਲਜੀਤ ਹੋਰਾਂ ਕੋਲੇ ਆਏ ਹੋਏ ਆ। ਨਵੀਆਂ ਪੁਰਾਣੀਆਂ ਗੱਡੀਆਂ ਨੇ ਜੀ, ਤੇ ਬਾਕੀ ਬਾਈ ਹੋਰਾਂ ਨੂੰ ਮਿਲਦੇ ਆ, ਗੱਲਬਾਤ ਕਰਦੇ ਆ ਵੀ ਕੀ ਰੇਟ ਨੇ, ਕੀ ਅੱਜ ਅੱਜ ਦੀ ਮਾਰਕੀਟ ਕੀ ਹੈਗੀ, ਤੇ ਬਾਕੀ ਜਿਹੜੀ ਬਾਈ ਹੋਰੇ ਦੱਸਣਗੇ ਆਪਾਂ ਨੂੰ, ਇਹ ਡਿਮਾਂਡ ਰੇਟ ਨੇਗੇ, ਫਿਕਸ ਰੇਟ ਕੋਈ ਨਹੀਂ ਹੁੰਦੇ। ਗੱਲਬਾਤ ਕਰਦੇ ਆ ਬਾਈ ਹੋਰਾਂ ਨਾਲ। ਲੋਕੇਸ਼ਨ ਲੋਕੇਸ਼ਨ ਵੀਡੀਓ ਦੇ ਵਿੱਚ ਪਾ ਦਿੱਤੀ ਆਪਾਂ, ਟਰੈਕ ਕਰ ਲਿਓ ਜੀ ਵੀ ਕਿੱਥੇ ਜੇ ਹੈਗੀ ਮਾਰਕੀਟ। ਆਜੋ ਆਪਾਂ ਬਾਈ ਹੋਣਾਂ ਨੂੰ ਮਿਲਦੇ ਹਾਂ ਜੀ।
ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ। ਬਾਈ ਗੁਰਦੀਪ ਸਿੰਘ ਨੰਬਰਦਾਰ ਤੇ ਬਾਈ ਬਲਜੀਤ ਹੋਰੇ। ਬਾਈ
ਬਾਈ ਜੀ, ਵੀਡੀਓ ਦੇਖਣਾ ਸਾਰਿਆਂ ਦਾ ਧੰਨਵਾਦ ਦਰਸ਼ਕਾਂ ਦਾ।
ਜੀ ਬਾਈ ਜੀ
ਜੀ ਆਇਆਂ ਨੂੰ ਤੁਹਾਡਾ ਜੀ ਵੀਰੇ।
ਜੀ। ਲਓ ਜੀ, ਬਾਈ ਹੋਰਾਂ ਨਾਲ ਕਰਦੇ ਆਂ, ਬਾਈ ਬਲਜੀਤ ਦਾ ਗੱਲਬਾਤ ਕਰਦੇ ਆਂ।
ਤੇ
ਬਾਈ, ਇਸ ਟਾਈਮ ਆਪਣਾ ਕੋਲ ਕਿੰਨੀਆਂ ਕੁ ਗੱਡੀਆਂ ਅਵੇਲੇਬਲ ਹੈਗੀਆਂ?
ਗੱਡੀਆਂ ਬਾਈ ਆਪਣੇ ਚਾਲੀ ਪੰਤਾਲੀ ਹੈਗੀਆਂ ਨੇ ਬਾਈ।
ਜੀ ਬਾਈ, ਲੋ ਪ੍ਰਾਈਸ ਦੀਆਂ ਜਾਂ ਉੱਚੇ ਮਾਡਲ ਦੀਆਂ, ਕਿਵੇਂ ਕੀ ਗੱਲ?
ਹਾਂਜੀ, ਸਾਰੀਆਂ ਨੇ ਵੀਰੇ।
ਸਾਰੀਆਂ।
ਹਾਂ।
ਤੇ ਬਹੁਤੀ ਡਿਮਾਂਡ ਆਉਂਦੀ ਹੈ ਵੀ ਗੱਡੀ ਵੀ ਠੀਕ ਰੇਟ ਦੀ ਮਿਲੇ, ਗੱਡੀ ਵੀ ਸਾਫ਼ ਮਿਲੇ।
ਹਾਂਜੀ, ਸਾਫ ਮਿਲੇ ਜੀ। ਹਾਂ, ਵੱਡੀ ਗੱਲ ਪੇਪਰ ਵਰਕਾਂ ਦੀ, ਐਕਸੀਡੈਂਟ ਦੀ ਸਭ ਤੋਂ ਮੇਨ ਗੱਲ ਤਾਂ ਇਹ ਹੁੰਦੀ ਹੈ ਜੀ।
ਹਾਂ, ਆਓ ਸਟਾਰਟ ਕਰੀਏ ਫਿਰ ਆਪਾਂ। ਦੋ ਹਜ਼ਾਰ ਅੱਠ ਮਾਡਲ ਆ ਜੀ ਗੱਡੀ, ਪੰਜਾਬ ਨੰਬਰ ਆ ਬਾਈ ਜੀ।
ਹਾਂਜੀ, ਨਵੇਂ ਟਾਇਰ ਆ ਜੀ ਬਿਲਕੁਲ। ਹਾਂਜੀ, ਪੰਜਾਬ ਨੰਬਰ ਆ, ਰੀਜਨਲ ਨੰਬਰ ਦੀ ਆ ਜੀ।
ਲੈ ਵੀ ਆ ਜਾ ਮੁੰਡਿਆ, ਵਿੱਚੋਂ ਦਿਖਾ ਦੀ ਕਰਾਂ ਮੁੰਡਿਆ।
ਦੋ ਹਜ਼ਾਰ ਅਠਾਈ ਤਾਈਂ ਪਾਸਿੰਗ ਆ ਜੀ ਇਹਦੀ। ਟਾਇਰ ਨਵੇਂ, ਦਸੰਬਰ ਤਾਈਂ ਬੀਮਾ ਜੀ ਇਹਦਾ।
ਅੱਛਾ ਪਾ ਅੱਛਾ ਅੱਛਾ ਤੇ ਜੀ ਬਾਈ,
ਫਰੰਟ ਸੀਟ ਦਾ ਨਾਲ ਦਾਗਾ। ਸਵਾ ਦੋ ਲੱਖ ਰੁਪਏ ਰੇਟ ਆ ਜੀ ਇਹਦਾ।
ਸਵਾ ਦੋ ਲੱਖ ਰੁਪਇਆ ਬਾਈ।
ਹਾਂਜੀ,
ਡੀਜ਼ਲ ਦੀ ਹੈ ਨਾ ਇਹ?
ਡੀਜ਼ਲ ਦੀ ਕਾਰ ਆ ਜੀ।
ਹੂੰ। ਤੇ ਦੱਸ ਕੇ ਹਟਿਆ ਵੀਰ ਮੇਰੇ, ਫਿਕਸ ਰੇਟ ਕੋਈ ਨਹੀਂ ਹੁੰਦੇ।
ਹਾਂਜੀ, ਆ ਮੌਕੇ ਤੇ ਹੋ ਜੂ ਵੀਰ ਜੀ ਜਿਹੜਾ ਹੋਊਗਾ।
ਹਾਂ, ਮੌਕੇ ਤੇ ਬਾਅਦ ਘੱਟ ਹੋ ਜਾਂਦੀ ਆ।
ਹਾਂਜੀ ਹਾਂ, ਹਾਂਜੀ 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 ਹਾਂਜੀ
ਆਜੋ ਆਪਾਂ ਹੋਰ ਗੱਡੀ ਨਾਲ ਜੁੜਦੇ ਆਂ। ਬਾਕੀ ਗੱਡੀਆਂ ਦੇਖੀ ਚੱਲੋ, ਜਿਹੋ ਜੀ ਤੁਹਾਡੀ ਡਿਮਾਂਡ ਹੈਗੀ ਆ ਭਰਾ ਮੇਰੇ, ਬਾਈਆਂ ਦਾ ਨੰਬਰ ਸਕਰੀਨ ਤੇ ਚੱਲਦਾ, ਜਦੋਂ ਮਰਜ਼ੀ ਕਨੈਕਟ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂ ਹਾਂ ਜੀ।
ਤੇ ਨਾਲ ਹੀ ਖੜੀ ਹੈ ਜੀ ਪੀਵੀ ਪੀਵੀ ਗਿਆਰਾਂ ਨੰਬਰ।
ਦੋ ਹਜ਼ਾਰ ਬਾਰਾਂ ਮਾਡਲ ਜੀ। ਹਾਂਜੀ ਹਾਂਜੀ।
ਅੱਛਾ, ਕੀ ਗੱਲਬਾਤ ਆ ਬਾਈ
ਤੇ ਬਾਈ ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਤਿਰਾਸੀ ਹਜ਼ਾਰ ਚੱਲੀ ਵੀ ਆ।
ਜੀ? ਹੂੰ ਅੱਛਾ
ਟਾਇਰ ਨਵੇਂ ਆ ਜੀ, ਸੀਟ ਕਵਰ ਨਵੇਂ ਆ।
ਜੀ ਬਾਈ।
ਫਸਟ ਓਨਰ ਆ ਜੀ ਇਹ।
ਅੱਛਾ, ਇਹ ਬਾਈ ਵੀਲ ਕੱਪ ਚ ਆ ਨਾ?
ਹਾਂਜੀ ਹਾਂਜੀ ਹਾਂਜੀ।
ਹਾਂ।
ਅਲਾਈ ਵੀਲ ਨਹੀਂ ਹੈਗੇ, ਟਾਇਰ ਨਵੇਂ ਆ ਜੀ।
ਹੂੰ ਤੇ ਬਾਈ ਕੋਈ ਐਕਸੀਡੈਂਟ ਵਗੈਰਾ ਕੋਈ, ਉਹਦੀ ਤੁਹਾਡੀ ਜ਼ਿੰਮੇਵਾਰੀ ਆ ਹਨਾ?
ਨਹੀਂ ਨਹੀਂ, ਰੀਜਨਲ ਨੰਬਰ ਦੀ ਆ ਜੀ ਇਹ। ਉਹ ਮੇਜਰ ਐਕਸੀਡੈਂਟ ਦੀ ਟੱਚਿੰਗ ਮਾੜੀ ਮੋਟੀ ਹੁੰਦੀ ਆ ਜੀ, ਤੁਹਾਨੂੰ ਪਤਾ ਹੀ ਆ।
ਉੱਨੀ ਇੱਕੀ, ਹਾਂ ਵੀ ਹਨਾ, ਵੀ ਕੱਲ ਨੂੰ ਜਾ ਕੇ ਗਾਹਕ ਨੂੰ ਦਿੱਕਤ ਨਾ ਦੇਵੇ।
ਹਾਂ ਹਾਂ ਜੀ, ਹਾਂ ਹਾਂਜੀ ਹਾਂਜੀ।
ਹਾਂ, ਨਾਲ ਹੀ ਖੜੀ ਹੈ ਜੀ ਵਰਨਾ।
ਦੋ ਹਜ਼ਾਰ ਬਾਰਾਂ ਜੀ, ਤੇਰਾਂ ਮਾਡਲ ਆ ਜੀ ਇਹ।
ਹਾਂ, ਫੁੱਟੀ ਕਾ ਬਾਈ, ਹਾਂ, ਤੇਰਾਂ ਮਰਲਾ, ਇਹ ਦਿੱਲੀ ਨੰਬਰ ਆ ਜੀ।
ਹਾਂਜੀ ਹਾਂਜੀ
ਤੇ ਜੇ ਕੋਈ ਸਾਡਾ ਭਰਾ ਮੰਨ ਕੇ ਚੱਲੋ ਵੀ ਕਹਿੰਦਾ ਵੀ ਸਾਡੇ ਨਾਂ ਗੱਡੀ ਕਰਾਉਣੀ ਆ, ਉਹ ਤੁਸੀਂ ਕਰਾ ਕੇ ਵੀ ਦਿੰਦੇ ਹੋ?
ਹਾਂਜੀ ਹਾਂਜੀ, ਵੀਰਾਂ ਉਹ ਤਾਂ ਵੇਚ ਦੇਣੀ ਜੀ ਆਪਾਂ। ਹਾਂਜੀ ਹਾਂਜੀ ਹਾਂਜੀ।
ਅੱਛਾ ਜੀ ਬਾਈ। ਹੂੰ ਲੈ ਵੀ ਮੁੰਡਿਆ, ਇਹ ਵੀ ਗੱਡੀ ਸਾਫ ਆ ਵਰਨਾ ਜੀ।
ਦੋ ਹਜ਼ਾਰ ਤੇਰਾਂ ਮਾਡਲ ਆ ਜੀ ਇਹ, ਸੰਤਾਲੀ ਹਜ਼ਾਰ ਸਰਵਿਸ ਰਿਕਾਰਡ ਚੱਲੀ ਵੀ ਆ ਜੀ।
ਜੀ ਬਾਈ ਜੀ, ਦਿੱਲੀ ਨੰਬਰ,
ਹਾਂਜੀ, ਨੰਬਰ ਲਵਾ ਕੇ ਪੰਜ ਲੱਖ ਰੁਪਏ ਡਿਮਾਂਡ ਆ ਜੀ ਇਹਦਾ।
ਪੰਜ ਲੱਖ ਡਿਮਾਂਡ ਆ ਜੀ ਇਹਦੀ।
ਹਾਂਜੀ,
ਹੂੰ ਤੇ ਜੇ ਕਈ ਵਾਰੀ ਅਗਲਾ ਵਿੱਚ ਕੋਈ ਕੱਟ,
ਬਿਨਾਂ ਬੈਂਪਰਾਂ ਤੋਂ ਕਦੋਂ ਵੀ ਪੇਂਟ ਨਹੀਂ ਹੈਗੀ ਜੀ, ਸਾਰੀ ਰਹੀ ਨਾਲ ਆ ਜੀ।
ਜੇ ਕਿ ਕੋਈ ਮੇਰਾ ਭਰਾ ਕਹਿੰਦਾ ਵੀ ਅਸੀਂ ਗੱਡੀ ਵਿੱਚ ਕਟਾਉਣੀ ਆ ਕੋਈ, ਉਹ ਉਹਦਾ ਹੱਲ ਹੋ ਜਾਂਦਾ?
ਹਾਂਜੀ, ਉਹ ਕੱਟ ਲੈਣੇ, ਕੋਈ ਚੱਕਰ ਨਹੀਂ। ਹਾਂ ਹਾਂ ਹਾਂ, ਹੋ ਜਾਂਦਾ ਹੋ ਜਾਂਦਾ। ਪਟਿਆਲਾ ਨੰਬਰ ਆ ਜੀ ਇਹ।
ਪਟਿਆਲਾ ਨੰਬਰ ਸਕੋਰਪੀਓ। ਲਓ ਵੀ ਮੁੰਡਿਓ, ਮੁੰਡਿਆ ਦਿਖਾ ਦੀ ਅੰਦਰੋਂ, ਚੰਗੇ ਲਾਈ ਵੀ ਲੱਗਿਆ ਜੀ, ਗੱਡੀ ਦੀ ਲੁੱਕ ਸੋਹਣੀ ਆ।
ਹਾਂਜੀ, ਟਾਇਰ ਨਵੇਂ ਆ, ਲਾਈ ਵੀ ਲੱਗੇ ਹੋਏ ਆ ਜੀ।
ਹੂੰ ਐਡਵੋਕੇਟ ਦੀ ਗੱਡੀ ਲੱਗਦੀ ਆ ਬਾਈ ਗੱਡੀ।
ਹਾਂਜੀ ਹਾਂਜੀ ਹਾਂਜੀ। ਇਹ ਵੀ ਐਡਵੋਕੇਟ ਦੀ ਸੀ।
ਅੱਛਾ, ਵਰਨਾ, ਅੱਛਾ ਬਾਰਾਂ ਮਾਡਲ ਜੀ।
ਨਹੀਂ, ਇਹ ਬਾਰਾਂ ਮਾਡਲ। ਹਾਂਜੀ,
ਹੂੰ ਤੇ ਕਿੰਨਾ ਮਾਡਲ ਦੱਸਿਆ ਤੁਸੀਂ ਇਹ
ਦੋ ਹਜ਼ਾਰ ਨੌ ਮਾਡਲ ਆ ਜੀ,
ਜੀ? ਡਿਮਾਂਡ ਕੀ ਰੱਖੀ ਹੈ ਬਾਈ ਦੀ?
ਤਿੰਨ ਲੱਖ ਤੀਹ ਹਜ਼ਾਰ ਆ ਜੀ।
ਲਓ ਵੀ ਮੁੰਡਿਓ, ਅੱਗੇ ਵਿਆਹਾਂ ਦਾ ਸੀਜ਼ਨ ਆ ਗਿਆ, ਜੇ ਕਿਸੇ ਮੇਰੇ ਭਰਾ ਨੇ ਜਾਂ
ਹਾਂ ਹਾਂ ਜੀ, ਬਾਕੀ ਫਿਕਸ ਰੇਟ ਕੋਈ ਨਹੀਂ, ਮੌਕੇ ਤੇ ਜੋ ਬਾਈ ਆਉਣਗੇ ਮੌਕੇ ਤੇ ਹੋ ਜਾਊਗਾ ਜੀ।
ਹੂੰ ਕੋਈ ਵਿਆਹਾਂ ਦਾ ਸੀਜ਼ਨ ਲਾਉਣਾ ਜਾਂ ਘਰੇ ਰੱਖਣੀ ਆ, ਵਧੀਆ ਲੁੱਕ ਦੀ ਗੱਡੀ ਖੜੀ ਆ ਬਾਈ ਉਹਨਾਂ ਕੋਲ।
ਹਾਂਜੀ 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 ਹਾਂ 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 ਜੀ।
ਖੜੀ ਖੜੀ ਇੱਕ ਸਕਾਰਪੀਓ ਹੋਰ ਦੋ ਹਜ਼ਾਰ ਤੇਰਾਂ ਮਾਡਲ।
ਦੋ ਹਜ਼ਾਰ ਤੇਰਾਂ ਜੀ। ਹਾਂਜੀ ਹਾਂਜੀ।
ਨੰਬਰ ਬਾਈ ਕਿੱਥੋਂ ਦਾ?
ਨੰਬਰ ਦਿੱਲੀ ਦਾ ਜੀ।
ਨੰਬਰ ਦਿੱਲੀ।
ਹਾਂ, ਨੰਬਰ ਲਵਾ ਕੇ ਪੰਜ ਲੱਖ ਚਾਲੀ ਹਜ਼ਾਰ ਡਿਮਾਂਡ ਆ ਜੀ ਇਹਦੀ।
ਇਹ ਪੰਜ ਲੱਖ ਚਾਲੀ ਬਾਈ।
ਹਾਂਜੀ, ਸੇਮ ਲੁੱਕ ਆ ਜੀ।
ਦੋਨਾਂ ਗੱਡੀਆਂ ਦੀ ਸੇਮ ਲੁੱਕ ਆ। ਹਾਂ, ਇਹ ਤੇਰਾਂ ਮਾਡਲ ਆ।
ਇਹ ਨੌ ਮਾਡਲ ਆ ਗਈ, ਇਹ ਤੇਰਾਂ ਮਾਡਲ ਆ ਗਈ। ਅਲਾਈ ਟਾਇਰ ਦੋਨਾਂ ਦੇ ਨਵੇਂ ਨੇ ਜੀ।
ਹੂੰ ਤੇ ਜਿਹੜੀ ਮੰਨ ਕੇ ਚੱਲੋ ਵੀ ਗੱਡੀ ਪੇਂਟ ਹੋ ਜਾਂਦੀ ਆ, ਉਹਦਾ ਮਤਲਬ ਆਮ ਬੰਦੇ ਨੂੰ ਕੀ ਪਤਾ ਲੱਗੇ?
ਪੇਂਟ ਦਾ ਜੀ, ਜਿਹੜੀ ਪੇਂਟ ਹੋਊ ਪਤਾ ਲੱਗਦਾ ਹੀ ਉਹਦਾ ਜੀ।
ਮੈਂ ਕਹਿੰਦਾ ਪੀਲਕ ਫੜ ਜਾਂਦਾ ਰੰਗ, ਹਨਾ? ਹਾਂ, ਨੋਟ ਕਰਨਾ ਦਰਸ਼ਕ ਵੀਰੋ, ਗੱਲ ਨੋਟ ਕਰਨ ਵਾਲੀ ਆ ਇਹ ਵੀ ਜਦੋਂ ਤੁਸੀਂ ਪੇਂਟ ਦੇਖਦੇ ਹੋ ਵੀ ਗੱਡੀ ਪੇਂਟ ਆ, ਉਹ ਥੋੜਾ ਜਿਹਾ ਪੀਲਾ ਫੜਿਆ, ਪੀਲਾਪਣ ਫੜਿਆ ਹੁੰਦਾ ਰੰਗ ਨੇ, ਹਨਾ ਬਾਈ?
ਹਾਂਜੀ ਹਾਂਜੀ, ਉਹ ਧੁੱਪੇ ਰਹਿ ਕੇ ਖਰਾਬ ਹੋ ਜਾਂਦਾ ਜੀ ਉਹ। ਹਾਂਜੀ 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 ਹਾਂਜੀ।
ਹਾਂ ਹਾਂ। ਤੇ ਚੱਲੀ ਚੁੱਲੀ ਕਿੰਨੀ ਕਾ ਬਾਈ?
ਇਹ ਚੱਲੀ ਆ ਜੀ ਇੱਕ ਲੱਖ ਵੀਹ ਹਜ਼ਾਰ ਜੀ।
ਇੱਕ ਲੱਖ ਵੀਹ ਜੀ।
ਹਾਂਜੀ, ਜਿਹੜੀ ਚੱਲੀ ਉਹ ਨਾਲ ਦੀ ਗਾਰੰਟੀ ਆ ਜੀ।
ਹੂੰ ਹੂੰ ਗੱਡੀ ਇਹ ਵੀ ਲੁੱਕ ਦੀ ਸੋਹਣੀ ਹੈ ਜੀ, ਤੇਰਾਂ ਮਾਡਲ ਗੱਡੀ ਹੈ ਜੀ, ਦਿੱਲੀ ਨੰਬਰ ਆ।
ਹਾਂ ਹਾਂਜੀ ਹਾਂਜੀ, ਦਿੱਲੀ ਨੰਬਰ ਆ ਜੀ।
ਪਹਿਲਾਂ ਵਾਲੀ ਗੱਡੀ ਜਿਹੜੀ ਸਕਾਰਪੀਓ ਸੀ ਉਹ ਪਟਿਆਲਾ ਨੰਬਰ ਸੀਗੀ।
ਦੋ ਹਜ਼ਾਰ ਨੌ ਮਾਡਲ ਜੀ,
ਹਾਂ, ਦੋ ਹਜ਼ਾਰ। ਤੇ ਨਾਲ ਹੀ ਖੜੀ ਆ ਸਕਾਰਪੀਓ ਪੀਵੀ, ਪੀਵੀ ਕਿੱਥੋਂ ਦਾ ਬਾਈ?
ਦੋ ਹਜ਼ਾਰ ਚੌਦਾਂ ਜੀ, ਲੋਕਲ ਬਰਨਾਲਾ ਜੀ।
ਹਾਂ, ਲੋਕਲ ਬਰਨਾਲਾ, ਪੀਵੀ ਉੱਨੀ ਜੀ।
ਲਾਈਟ ਟਾਇਰ ਬਿਲਕੁਲ ਨਵੇਂ ਨੇ ਜੀ।
ਹਾਂ, ਗੱਡੀ ਇਹ ਵੀ ਬਹੁਤ ਸੋਹਣੀ ਲੁੱਕ ਦੀ ਹੈ ਜੀ।
ਦੋ ਹਾਂਜੀ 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 ਹਾਂਜੀ।
ਦਰਵਾਜ਼ੇ 'ਚ ਤੁਹਾਡੇ ਬਰਾਂਡੇ 'ਚ ਖੜੀ ਇੰਨੀ ਜ਼ਿਆਦਾ ਜਚਣੀ ਆ ਬਾਈ ਗੱਡੀ ਜਮਾ ਐ, ਕਹਿੰਦੇ ਵੀ ਮੁੰਡਾ ਸਕਾਰਪੀਓ ਦੇ ਆਇਆ ਗਾ।
ਸਿਕਸ ਪਲੱਸ ਆ ਜੀ,
ਹੂੰ ਜੀ
ਨਵੀਂ ਸ਼ੇਪ ਦੀ ਆ ਜੀ।
ਜੀ। ਇਹ ਕਿੰਨੀ ਕਿੰਨੀ ਕੁ ਚੱਲੀ ਆ ਬਾਈ ਇਹ?
ਅੱਠ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਆ ਜੀ ਇਹਦਾ। ਇਹ ਪਚਾਸੀ ਹਜ਼ਾਰ ਚੱਲੀ ਹੈ ਜੀ।
ਹੂੰ ਲੈ ਮੁੰਡੇ ਤੇ ਲਾਏ ਲੋਏ ਲੁੱਕ ਦਿਖਾ ਦੇ ਸਾਈਡ ਤੇ ਹੋ ਕੇ ਮਾੜੀ ਜੀ।
ਸੀਟ ਕਵਰ ਸਭ ਕੁਝ ਨਵਾਂ ਜੀ।
ਹੂੰ ਜੀ ਬਾਈ। ਤੇ ਜਾ ਕੇ ਕੁਝ ਕਰਾਉਣ ਦੀ ਲੋੜ ਤਾਂ ਨਹੀਂ ਬਾਈ ਜਿਹੜਾ ਕੋਈ ਲੈ ਗਿਆ?
ਨਹੀਂ ਨਹੀਂ, ਬਿਲਕੁਲ ਨਹੀਂ, ਨਾ ਨਾ, ਕੋਈ ਕਰਾਉਣ ਦੀ ਲੋੜ।
ਸਰਵਿਸ ਵਗੈਰਾ ਤਾਂ ਆਮ ਜੀ ਗੱਲ ਆ, ਹਨਾ?
ਹਾਂ, ਉਹ ਤਾਂ ਕਰਾਉਣੀ ਪੈਂਦੀ ਹੈ ਜੀ, ਕੋਈ ਵੀ ਗੱਡੀ ਲੈਂਦੇ ਆ।
ਹਾਂ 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 ਜੀ। ਤੇ ਨਾਲ ਹੀ ਖੜੀ ਲਾਏ ਲੋਏ ਵੀ ਵੀਰ ਮੇਰੇ ਤੇ ਚੰਗੇ ਲੱਗਿਆ ਜੀ।
ਹਾਂਜੀ,
ਤੇ ਨੰਬਰ ਕਿੱਥੋਂ ਦਾ ਬਾਈ? ਐਚ ਆਰ ਐਚ ਆਰ ਇਕਵੰਜਾ ਫਰੀਦਾਬਾਦ ਜੀ।
ਨੰਬਰ ਹਰਿਆਣੇ ਦਾ ਜੀ। ਹਾਂਜੀ, ਫਰੀਦਾਬਾਦ। ਉਹ ਮਾਡਲ ਸਨਰੂਫ ਵਾਲਾ ਜੀ ਇਹ।
ਜੀ ਬਾਈ। ਅੱਛਾ, ਸਨਰੂਫ ਹੈਗਾ ਬਾਈ, ਬਹੁਤ ਭਰਾਵਾਂ ਦੀ ਡਿਮਾਂਡ ਹੁੰਦੀ ਹੈ ਸਨਰੂਫ ਦੀ।
ਹਾਂਜੀ ਹਾਂਜੀ, ਹਾਂ ਹਾਂ ਜੀ।
ਹੂੰ
ਸੀਟ ਕਵਰ ਬਿਲਕੁਲ ਟਾਇਰ ਨਵੇਂ ਨੇ ਜੀ।
ਸਾਰੇ ਫੰਕਸ਼ਨ ਅਵੇਲੇਬਲ, ਮਤਲਬ ਵਰਕ ਚ ਜੀ।
ਹਾਂਜੀ ਹਾਂਜੀ ਹਾਂਜੀ, ਵਰਕ ਵਰਕ
ਗੱਡੀ ਬਹੁਤ ਜ਼ਿਆਦਾ ਸੋਹਣੀ ਲੁੱਕ ਦੀ ਹੈ ਜੀ।
ਨੰਬਰ ਲਵਾ ਕੇ ਪੰਜ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਆ ਜੀ ਇਹਦਾ।
ਅੱਛਾ,
ਪੁਸ਼ ਬਟਨ ਸਟਾਰਟ ਆ ਜੀ ਇਹ।
ਪੁੱਛਵਾ ਪੁੱਛਵਾ ਸੁਣ ਜਾਣੀ। ਠੀਕ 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 ਠੀਕ।
ਹਾਂਜੀ ਹਾਂਜੀ
ਤੇ ਨਾਲ ਹੀ ਖੜੀ ਆ ਦਿਖਾ ਦਈਏ ਨਾ ਮਾੜਾ।
ਹਾਂਜੀ ਹਾਂਜੀ। ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, ਲੋਕਲ ਨੰਬਰ ਆ, ਬਰਨਾਲੇ ਦਾ ਨੰਬਰ ਆ ਜੀ।
ਅੱਛਾ ਜੀ।
ਅਲਾਇ ਟਾਇਰ ਲੱਗੇ ਹੋਏ ਨੇ ਜੀ।
ਹੂੰ
ਤੇ ਪੈਂਤੀ ਛੱਤੀ ਹਜ਼ਾਰ ਚੱਲੀ ਆ ਰਹੀ ਨਾਲ ਜੀ, ਆਲ ਓਵਰ ਰਹੀ ਨਾਲ ਹੀ ਗੱਡੀ।
ਜੀ। ਅੱਛਾ, ਲਓ ਵੀ ਬਹੁਤੇ ਭਰਾਵਾਂ ਦੀ ਡਿਮਾਂਡ ਸੀ ਵੀ ਛੋਟੀ ਗੱਡੀ ਮਿਲ ਜੇ ਵੀ ਆਮ ਘਰੇ ਰੱਖਣ ਵਾਸਤੇ ਨਾ।
ਹਾਂਜੀ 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 ਹਾਂਜੀ, ਫਸਟ ਆਉਂਦਾ ਲੋਕਲ ਨੰਬਰ ਜੀ ਸਾਡੇ ਬਰਨਾਲੇ ਦਾ।
ਅੱਛਾ ਅੱਛਾ। ਲਾਏ ਚੰਗੇ ਭਰਾ ਮੇਰੇ, ਇੰਜਨ ਦੀ ਜ਼ਿੰਮੇਵਾਰੀ ਦੇ ਰਹੇ ਨੇ ਬਾਈ ਹੋਰੇ, ਤੇ ਪੇਂਟ ਸ਼ੇਂਟ ਦੀ ਸਭ ਕੁਝ ਓਕੇ ਜ਼ਿੰਮੇਵਾਰੀ ਹੈਗੀ, ਕਾਗਜ਼ਾਂ ਪੱਤਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਬਾਈ।
ਹਾਂਜੀ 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 ਹਾਂਜੀ, ਸਭ ਗਾਰੰਟੀ ਆ ਜੀ। ਸਭ ਤੋਂ ਬੜੀ ਗੱਲ ਕਾਗਜ਼ਾਂ ਪੱਤਰਾਂ ਦੀ ਜ਼ਿੰਮੇਵਾਰੀ ਹੈ ਜੀ।
ਜੀ ਬਾਈ,
ਮੇਨ ਤਾਂ ਕਾਗਜ਼ਾਂ ਪੱਤਰਾਂ ਦੀ ਤੇ ਮੇਜਰ ਐਕਸੀਡੈਂਟ ਦੀ ਜ਼ਿੰਮੇਵਾਰੀ ਆ ਆਪਣੀ, ਗੋਡੇ ਪਿੰਦਰ ਦੀ ਗਾਰੰਟੀ ਹੋਊ ਆਪਣੀ।
ਬਿਲ ਬਿਲਕੁਲ ਜੀ। ਲਓ ਵੀ ਗੱਡੀ ਲੁੱਕ ਦੇਖ ਰਹੇ ਹੋ ਤੁਸੀਂ, ਘਰੇ ਖੜੀ ਵੀ ਸੋਹਣੀ ਲੱਗੂ, ਬਾਕੀ ਗੱਡੀ ਘੈਂਟ ਆ ਵੇ।
ਜੋ ਸਕ੍ਰੈਚ ਰਹੀ ਨਾਲ ਬਾਈ ਉਵੇਂ ਜਿਵੇਂ ਨੇ, ਉਹ ਵੀ ਨਹੀਂ ਪੇਂਟ ਕਰਾਏ ਆਪਾਂ।
ਅੱਛਾ ਜੀ ਬਾਈ। ਹੂੰ ਤੇ ਨਾਲ ਹੀ ਖੜੀ ਆ ਲੀਵਾ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਜੀ ਲੀਵਾ। ਹਾਂਜੀ,
ਲੀਵਾ ਇਹ ਬਾਈ ਹੈਗੇ ਆ ਡੀਜ਼ਲ ਦੀ ਹੈ ਨਾ,
ਡੀਜ਼ਲ ਦੀ ਆ ਜੀ ਇਹ।
ਤੇ ਲਾਏ ਲੂਏ ਚੰਗੇ ਆ ਬਾਈ।
ਇਹ ਬੀਡੀ ਮਾਡਲ ਆ ਜੀ,
ਹੂੰ ਤੇ ਛੱਤ ਛੁੱਤ ਬਾਈ ਚੰਗਾ ਕਵਰ ਚੜਿਆ ਹੋਇਆ ਨਾ।
ਦੋ ਏਅਰ ਬੈਗ ਨੇ। ਹਾਂਜੀ, ਕੰਪਨੀ ਬਣੀ ਆਉਂਦੀ ਆ ਜੀ ਇਹ।
ਅੱਛਾ, ਕੰਪਨੀ ਬਣੀ ਹੋਈ।
ਹਾਂ ਹਾਂ ਜੀ।
ਅੱਛਾ ਅੱਛਾ ਜੀ ਜੀ।
ਤੇ ਟਾਇਰ ਨਵੇਂ ਨਹੀਂ ਬਿਲਕੁਲ, ਪਹਿਲੇ ਨਾਂ ਦੀ ਕਾਰ ਆ ਜੀ।
ਸਟੀਰੀਓ ਸਟੂਡੀਓ ਓਕੇ ਬਾਈ?
ਸਭ ਕੁਛ ਓਕੇ ਆ ਜੀ, ਵਰਕ ਵਰਕ ਆ।
ਜਿਆਦਾ ਜਿਹੜੇ ਭਰਾ ਆਉਂਦੇ ਆ, ਅਗਲਾ ਸਟੀਰੀਓ ਤੇ ਹੱਥ ਮਾਰਦਾ ਪਹਿਲਾਂ ਵੀ ਹਾਂ ਚੱਲਦਾ ਯਾਰ, ਹਨਾ।
ਨਹੀਂ ਨਹੀਂ ਨਹੀਂ, ਉਹ ਮੇਨ ਤਾਂ ਇਹੀ ਆ ਗਿਆ।
ਹੂੰ ਲੁੱਕ ਦੇਖੋ ਬਈ ਗੱਡੀ ਦੀ ਕਿੰਨੀ ਸੋਹਣੀ ਛੱਤ ਬਣਾਈ ਹੋਈ ਹੈ, ਕੰਪਨੀ ਬਣੇ ਕੰਪਨੀ ਮੈਨ ਬਾਈ।
ਹਾਂ ਹਾਂ ਜੀ, ਕੰਪਨੀ।
ਹੂੰ ਤੇ ਨਾਲ ਤੇ ਇਹਦੀ ਕੀ ਡਿਮਾਂਡ ਆ ਲੀਵਾ ਦੀ?
ਇਹ ਦੋ ਹਜ਼ਾਰ ਤੇਰਾਂ ਮਾਡਲ ਜੀ, ਆਈ ਟਵੰਟੀ ਹੈ ਜੀ, ਪੰਜ ਲੱਖ ਸੱਠ ਹਜ਼ਾਰ ਰੁਪਏ ਜੀ, ਸੱਠ ਹਜ਼ਾਰ ਜੀ।
ਕੀ ਡਿਮਾਂਡ? ਪੰਜ ਲੱਖ ਸੱਠ। ਚੱਲੀ ਕਿੰਨੀ ਕਾ ਬਾਈ?
ਇਹ ਇਕਿਆਸੀ ਹਜ਼ਾਰ ਚੱਲੀ ਹੈ, ਬਿਆਸੀ ਹਜ਼ਾਰ ਜੀ।
ਹੂੰ ਜੀ। ਤੇ ਨਾਲ ਜੀ ਬਾਈ।
ਇਹ ਆਈ ਟਵੰਟੀ ਸਪੋਰਟਸ ਆ ਜੀ। ਦੋ ਹਜ਼ਾਰ ਤੇਰਾਂ ਮਾਡਲ ਆ ਜੀ।
ਲਾਇਆ ਚਾ ਭਰਾ ਮੇਰੇ।
ਹਾਂਜੀ, ਫਸਟ ਓਨਰ ਆ ਜੀ ਇਹ।
ਹੂੰ ਪੀਬੀ ਬਾਈ ਨੰਬਰ ਆ ਜੀ।
ਹਾਂਜੀ, ਫਸਟ ਓਨਰ ਆ ਜੀ।
ਜੀ।
ਹਾਂਜੀ, ਯੋਕੋਹਾਮਾ ਟਾਇਰ ਨੇ ਜੀ ਬਿਲਕੁਲ ਨਵੇਂ।
ਹੂੰ
ਸੀਟ ਕਵਰ ਨਵੇਂ ਆ, ਬੈਟਰੀ ਨਵੀਂ ਆ ਜੀ।
ਜੀ।
ਫਰੰਟ ਸੀਟ ਤੇ ਨਾਲ ਦਾ ਜੀ।
ਜੀ, ਕਵਰ ਕੋਰ ਕੁਝ ਵੀ ਕਰਾਉਣ ਦੀ ਲੋੜ ਨਹੀਂ ਜੀ।
ਕੁਛ ਕਰਾਉਣ ਦੀ ਲੋੜ ਨਹੀਂ, ਬੈਟਰੀ ਵੀ ਨਵੀਂ ਆ ਜੀ ਬਿਲਕੁਲ, ਹੁਣ ਧਰਾਈ ਆ ਜੀ।
ਜੀ, ਤੇ ਨਾਲ ਹੀ ਖੜੀ ਤਿੰਨ ਲੱਖ ਪਚੱਤਰ ਹਜ਼ਾਰ ਰੁਪਇਆ, ਪੀਬੀ ਬਾਈ ਨੰਬਰ ਦੀ।
ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ ਜੀ ਇਹਦੀ। ਹਾਂਜੀ, ਫਸਟ ਓਨਰ। ਹਾਂਜੀ ਹਾਂਜੀ, ਫਸਟ ਓਨਰ ਇਹ ਆ, ਚੱਲਦਾ ਮਾਲ ਆਈ ਟਵੰਟੀ ਜੀ।
ਆਈ ਟਵੰਟੀ ਇਹ ਬਾਈ ਡੀਜ਼ਲ ਕਿ ਪੈਟਰੋਲ ਦੀ?
ਅਲਾਈਟ ਜੀ, ਨਾ, ਡੀਜ਼ਲ ਜੀ।
ਡੀਜ਼ਲ ਦੀ।
ਹਾਂਜੀ।
ਦਿੱਲੀ ਨੰਬਰ ਆ ਜੀ।
ਹਾਂਜੀ, ਨੰਬਰ ਹਾਂਜੀ, ਨੰਬਰ ਲਵਾ ਕੇ ਦੇਵਾਂਗੇ ਜੀ।
ਨਾਮ ਜੀ ਜੀ।
ਪੰਜ ਲੱਖ ਰੁਪਏ ਡਿਮਾਂਡ ਆ ਜੀ ਆਪਣੀ। ਬਾਕੀ ਮੌਕੇ ਤੇ ਹੋ ਜੂ, ਕਿਸੇ ਦੇ ਵੀ ਗੱਡੀ ਦਾ ਆਪਾਂ ਕੋਈ ਫਿਕਸ ਰੇਟ ਨਹੀਂ ਹੈਗਾ।
ਹਾਂ ਹਾਂ, ਫਿਕਸ ਰੇਟ ਨਹੀਂ। ਹਾਂ,
ਹਾਂਜੀ ਹਾਂਜੀ।
ਸਾਰੀਆਂ ਮਤਲਬ ਟ੍ਰੈਂਡਿੰਗ ਗੱਡੀਆਂ ਨੇ।
ਆਲ ਓਵਰ ਓਰੀਜਨਲ ਵਾਲਾ ਜੀ, ਫਰੰਟ ਤੇ ਨਾਲ ਦਾ ਜੀ।
ਅੱਛਾ ਜੀ।
ਹਾਂਜੀ।
ਸਾਰੀਆਂ ਗੱਡੀਆਂ ਟ੍ਰੈਂਡਿੰਗ ਨਹੀਂ ਬਾਈ, ਹਨਾ?
ਹਾਂਜੀ, ਟਾਇਰ ਟਾਇਰ ਨਹੀਂ ਹੋਊ ਜੀ, ਕੰਪਨੀ ਦੇ ਟਾਇਰ ਹੋਣਗੇ, ਜੇਕੇ ਦਾ ਹੋਊ, ਐਮ ਆਰ ਐਫ ਦਾ ਹੋਊ ਜਾਂ ਬ੍ਰਿਜਸਟੋਨ ਦਾ ਹੋਊ ਜੀ।
ਹੂੰ ਹੂੰ ਜੀ ਬਾਈ। ਜੀ ਜੀ।
ਇਹ ਜਿਵੇਂ ਆਪਣੇ ਯੋਕੋਹਾਮਾ ਲੱਗੇ ਨੇ ਜੀ।
ਤੇ ਇਹ ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਪੰਜ ਲੱਖ ਰੁਪਏ ਨੰਬਰ ਲਵਾ ਕੇ।
ਪੂਰਾ ਨੰਬਰ ਲਵਾ ਕੇ ਜੀ।
ਫਸਟ ਓਨਰ ਕਾਰ ਆ ਜੀ।
ਤੇ ਨਾਲ ਹੀ ਖੜੀ ਹੈ ਬੈਕ ਸਾਈਡ ਦੇਖੋ ਲੀਵਾ ਜੀ।
ਹਾਂਜੀ। ਲੀਵਾ ਜੀ। ਹਾਂਜੀ, ਇਹ ਦੋ ਹਜ਼ਾਰ ਤੇਰਾਂ ਮਾਡਲ ਆ ਜੀ।
ਦੋ ਹਜ਼ਾਰ ਤੇਰਾਂ ਮਾਡਲ, ਦਿੱਲੀ ਨੰਬਰ ਜੀ।
ਹਾਂਜੀ, ਤੇਰਾਂ ਮਾਡਲ ਆ ਜੀ।
ਤੇ ਜੇ ਅਗਲਾ ਕਹਿੰਦਾ ਬਾਈ ਅਸੀਂ ਆਪਣੇ ਆਪ ਕਰਵਾ ਲਾਂਗੇ ਕਾਗਜ਼ ਪੱਤਰਾਂ ਦਾ ਕੰਮ, ਉਹ ਵੀ ਛੱਡ ਦਿੰਦੇ?
ਬਾਈ ਜੀ ਆਏ ਆ, ਕਾਗਜ਼ਾਂ ਪੱਤਰ ਵਾਲਾ ਕਹਿ ਜਾਂਦਾ, ਕਰਾਉਂਦਾ ਨਹੀਂ ਹੈਗਾ।
ਅੱਛਾ, ਠੀਕ ਹੈ ਗੱਲ।
ਸਾਡੀ ਸ਼ਰਤ ਸਭ ਤੋਂ ਪਹਿਲਾਂ ਇਹ ਹੁੰਦੀ ਹੈ, ਗੱਡੀ ਲਵੇ ਬੰਦਾ ਨਾ ਲਵੇ, ਵੀ ਗੱਡੀ ਨੌ ਕਰਾ ਕੇ ਹੀ ਦੇਣੀ ਆ।
ਜੀ।
ਜਿਹੜਾ ਕਹਿੰਦਾ ਪੰਤਾਲੀ ਸੌ ਰੁਪਏ ਲਾਦਾ ਨੌ ਕਰਾਉਣ ਤੇ, ਅਸੀਂ ਕਹਿੰਦੇ ਚਾਰ ਹਜ਼ਾਰ ਦੇ ਦੋ, ਪਰ ਨੌ ਕਰਾ ਕੇ ਦੇਵਾਂਗੇ ਗੱਡੀ ਜੀ।
ਹੂੰ ਜੀ।
ਇਹ ਤੇਰਾਂ ਮਾਡਲ ਆ, ਜੀਡੀ ਮਾਡਲ ਆ ਜੀ ਇਹ।
ਜੀ ਬਾਈ, ਤੇ ਕੀ ਡਿਮਾਂਡ ਇਹਦੀ?
ਇਹ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਜੀ।
ਤਿੰਨ ਲੱਖ ਪੈਂਹਠ, ਉੱਤੇ ਹੇਠਾਂ ਮੌਕੇ ਤੇ ਹੋ ਜਾਂਦਾ।
ਹਾਂਜੀ, ਉਹ ਮੌਕੇ ਤੇ ਹੋ ਜੂ ਜੀ ਉਹ।
ਲਓ ਵੀ ਆਜੋ, ਸਵਿਫਟ ਨਾਲ ਜੁੜਦੇ ਆ ਵੀਰ ਮੇਰੇ।
ਕਿਸੇ ਦੇ ਵੀ ਗੱਡੀ ਦਾ ਆਪਾਂ ਰੇਟ ਆ, ਉਹ ਮੌਕੇ ਤੇ ਹੋ ਜੂਗਾ ਜਿਹੜਾ ਆਪਾਂ ਮੰਗਦੇ ਆ। ਇਹ ਦੋ ਹਜ਼ਾਰ ਬਾਰਾਂ ਮਾਡਲ ਆ ਜੀ।
ਪੀਬੀ ਤਿੰਨ।
ਹਾਂਜੀ, ਪੀਬੀ ਤਿੰਨ ਜੀ।
ਕਿੱਥੋਂ, ਬਠਿੰਡੇ ਹੈ ਬਾਈ?
ਇਹ ਬਠਿੰਡੇ ਦਾ ਜੀ।
ਹੂੰ ਤੇ ਗੱਡੀ ਲਾਏ ਲੂਏ ਬਾਈ ਓਕੇ, ਲਾਇਆਂ ਨਾਲ ਗੱਡੀ ਦੀ ਇੰਨੀ ਸੋਹਣੀ ਲੁੱਕ ਬਣ ਜਾਂਦੀ ਹੈ ਬਾਈ, ਕੁਛ ਕੁਛ ਵੀ ਕਰਾਉਣ ਦੀ ਲੋੜ ਨਹੀਂ ਬਾਈ, ਗੱਡੀ ਦੱਸਦੀ ਆ, ਬੋਲਦੀ ਆ, ਹਨਾ?
ਨੰਬਰ ਲੱਗਿਆ ਵਾ ਇਹ। ਹਾਂਜੀ ਹਾਂਜੀ ਹਾਂਜੀ, ਟਾਇਰ ਬ- ਨਵੇਂ ਨੇ ਜੀ ਬਿਲਕੁਲ। ਹਾਂਜੀ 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 ਹਾਂਜੀ।
ਤੇ ਇੰਜਣ ਉਂਜਣ ਦੀ ਓਕੇ ਆ ਬਾਈ ਜਮਾ?
ਗੁੱਡੀ ਦੇ ਟਾਇਰ ਨੇ ਚੌਕਰ ਨਵੇਂ। ਬਿਲਕੁਲ ਜੀ, ਓਕੇ।
ਹੂੰ ਸਵਿਫਟ ਬਾਈ ਚੱਲੀ ਕਿੰਨੀ ਕਹੇ?
ਇਹ ਚੱਲੀ ਇੱਕ ਲੱਖ ਪੰਦਰਾਂ ਵੀਹ ਹਜ਼ਾਰ ਚੱਲੀ ਹੈ ਜੀ।
ਹੂੰ ਕਿੰਨਾ ਮਾਡਲ ਦੱਸਿਆ?
ਦੋ ਹਜ਼ਾਰ ਬਾਰਾਂ ਜੀ।
ਦੋ ਹਜ਼ਾਰ ਬਾਰਾਂ। ਕੀ ਡਿਮਾਂਡ ਰੱਖੀ ਹੈ ਬਾਈ?
ਇਹ ਸਾਢੇ ਤਿੰਨ ਲੱਖ ਆ ਜੀ। ਜਿਵੇਂ ਸਕ੍ਰੈਚ ਆ, ਕੋਈ ਪੇਂਟ ਨਹੀਂ ਕਰਾਇਆ, ਉਹ ਜਿਵੇਂ ਨੇੜੇ ਹੈਗੇ ਨੇ।
ਸਾਢੇ ਤਿੰਨ। ਅੱਛਾ ਅੱਛਾ, ਕੋਈ ਜ਼ਿਆਦਾ ਤਾਂ ਨਹੀਂ ਮਤਲਬ ਪੇਂਟ ਸ਼ੇਂਟ ਕੋਈ?
ਹਾਂਜੀ। ਨਹੀਂ ਨਹੀਂ, ਜ਼ਿਆਦਾ ਨਹੀਂ ਹੈਗੀ, ਨਾਰਮਲ ਟੱਚਿੰਗ ਫਸਿੰਗ ਬੈਂਪਰ ਹੋ ਗਏ, ਕੁਆਟਰ ਪੈਦਰ ਹੋ ਗਿਆ ਜੀ, ਮਗਰਾਟ ਜਿਵੇਂ ਕਿਤਾ ਹੈਗਾ, ਡੈਂਟੋ ਟੋਮ ਹੀ ਨੇ ਬਾਈ।
ਨਾਰਮਲ ਤਾਂ ਚਲੋ ਚੱਲੇ। ਹਾਂ ਹਾਂ ਹੂੰ ਲਓ ਵੀ ਪੰਜਾਬ ਨੰਬਰ ਗੱਡੀ, ਬਹੁਤ ਸਸਤੀ ਗੱਡੀ ਖੜੀ ਆ ਭਰਾ ਮੇਰਿਓ।
ਦੂਜੇ ਨਾਲ ਆਉਂਦੀ ਆ ਜੀ ਇਹ।
ਹੂੰ ਜੀ।
ਹਾਂਜੀ।
ਤੇ ਨਾਲ ਹੀ ਦੋ ਹਜ਼ਾਰ ਨੌ ਮਾਡਲ ਸਵਿਫਟ ਜੀ।
ਇਹ ਆ ਗਈ ਦੋ ਹਜ਼ਾਰ ਨੌ ਮਾਡਲ ਜੀ ਇਹ। ਹਾਂਜੀ, ਇਹ ਸਪੈਸ਼ਲ ਮਾਡਲ ਆਈ ਸੀ ਜੀ, ਇਹ ਗਲੈਮ ਮਾਡਲ ਆਈ।
ਜੀ ਬਾਈ।
ਹਾਂਜੀ,
ਪੈਟਰੋਲ ਵਰਜਨ ਹੈ ਜੀ।
ਅੱਛਾ, ਇਹ ਪੈਟਰੋਲ ਦੀ ਆ ਗਈ
ਇਹ ਅ- ਹਾਂ, ਪੈਟਰੋਲ ਦੀ ਅੰਦਰੋਂ ਕਰੀਮ ਆ ਗਈ ਸੀ ਇਹ।
ਜੀ।
ਹਾਂਜੀ, ਉਹ ਬਲੈਕ ਚ ਆਉਂਦੀ ਆ ਇਹ। ਤੇ ਹਾਂਜੀ ਹਾਂਜੀ।
ਅੱਛਾ ਜੀ ਬਾਈ।
ਇਹ ਗਲੇਮ ਵਾਲਾ ਮਾਡਲ ਆ ਜੀ।
ਅੱਛਾ।
ਇਹ ਸਪੈਸ਼ਲ ਆਇਆ ਸੀ ਵੀਰ ਜੀ ਉਦੋਂ।
ਅੱਛਾ ਜੀ ਬਾਈ।
ਹਾਂਜੀ ਹਾਂਜੀ।
ਜੀ।
ਤੇ ਇਹ ਸੱਠ ਹਜ਼ਾਰ ਪੈਂਹਠ ਹਜ਼ਾਰ ਚੱਲੀ ਵੀ ਆ ਇਹ।
ਜੀ ਬਾਈ।
ਟਾਇਰ ਨਵੇਂ ਨੇ ਜੀ ਇਹਦੇ ਬਿਲਕੁਲ।
ਲਓ ਜੇ ਕੋਈ ਹੂੰ ਜੇ ਕੋਈ ਮੇਰਾ ਭਰਾ ਪੈਟਰੋਲ ਦੀ ਗੱਡੀ ਲੈਣਾ ਚਾਹੁੰਦਾ ਜੀ, ਗੱਡੀ ਚੰਗੀ ਖੜੀ ਹੈ ਸਵਿਫਟ।
ਪੈਟਰੋਲ ਦੀ ਗੱਡੀ ਹੈ ਜੀ ਇਹ। ਹਾਂਜੀ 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 ਵੀ ਐਕਸ ਮਾਡਲ ਆ ਜੀ ਇਹ।
ਬਾਈ, ਕਿੰਨੀ ਕੁ ਐਵਰੇਜ ਹੁੰਦੀ ਇਹਦੀ?
ਇਹਦੀ ਪੰਦਰਾਂ ਅਠਾਰਾਂ ਦੀ ਹੁੰਦੀ ਹੈ ਜੀ।
ਪੰਦਰਾਂ ਅਠਾਰਾਂ।
ਹਾਂਜੀ ਹਾਂਜੀ।
ਉਹ ਇੰਜਣ ਉਂਜਣ ਨਹੀਂ ਛੇਤੀ ਮਾਰਦਾ ਇਹਦੇ ਬਾਈ?
ਨਾ ਨਾ, ਇੰਜਨ ਕੋਈ ਨਹੀਂ, ਇੰਜਨ ਦੀ ਹਰੇਕ ਗੱਡੀ ਗਾਰੰਟੀ ਹੋਊ ਜੀ ਆਪਣੀ।
ਡੱਕੇ ਦੀ ਰਿਪੇਅਰ ਨਹੀਂ ਹੈਗੀ। ਮੈਂ ਪਹਿਲਾਂ ਰੱਖੀ ਆ, ਮਤਲਬ ਸਵਿਫਟ ਮੈਂ ਰੱਖੀ ਆ, ਡੱਕੇ ਦੀ ਰਿਪੇਅਰ ਨਹੀਂ ਹੈਗੀ।
ਹਾਂਜੀ ਹਾਂਜੀ। ਪੈਟਰੋਲ ਦੀ ਗੱਡੀ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਕੋਈ ਉੱਨੀ ਇੱਕੀ ਹੋ ਗਈ, ਉਹ ਤਾਂ ਕਹਿਣੀ ਕੀ ਆ।
ਉਹਦਾ ਕੀ ਹੈ ਜੀ, ਹੁੰਦਾ ਕੋਈ ਪੈਪ ਪਾੜ ਗਿਆ ਕੋਈ।
ਹਾਂ ਹਾਂ ਹਾਂ। ਹੂੰ ਹੂੰ ਬਾਈ, ਨੰਬਰਦਾਰ ਗੱਡੀਆਂ ਇਹੀ ਆਪਣੇ ਕੋਲੇ?
ਨਹੀਂ ਨਹੀਂ ਬਈ, ਗੱਡੀਆਂ ਅੰਦਰ ਅੰਦਰ ਵੀ ਖੜੀਆਂ ਨੇਗੀਆਂ।
ਅੱਛਾ
ਗੱਡੀ ਆਪਣੇ ਕੋਲ ਸਾਰੇ ਤਰ੍ਹਾਂ ਦੀ ਗੱਡੀ ਮਿਲੂਗੀ, ਇੱਕ ਲੱਖ ਰੁਪਏ ਤੋਂ ਲੈ ਕੇ ਤੀਹ ਲੱਖ ਰੁਪਏ ਤੱਕ ਦੀ ਕਾਰ ਇਸ ਟਾਈਮ ਅਵੇਲੇਬਲ ਆ।
ਜੀ। ਇੱਕ ਲੱਖ।
ਮਾਰੂਤੀ ਤੋਂ ਲੈ ਕੇ ਫੋਰਚੂਨਰ ਤੱਕ ਲੇਟੈਸਟ ਜਿਹੜਾ ਮਾਡਲ ਚੱਲ ਰਿਹਾ, ਉਹ ਵੀ ਆਪਣੇ ਕੋਲ ਅੰਦਰ ਖੜਾ ਗਾ। ਅੱਜ ਤੁਹਾਨੂੰ ਦਿਖਾ ਦਿੰਦਾ ਜੀ।
ਆਜੋ ਮਿੱਤਰੋ, ਬਾਈ ਕਹਿੰਦੇ ਵੀ ਇੱਕ ਲੱਖ ਤੋਂ ਤੀਹ ਲੱਖ ਤੱਕ ਬਾਈ ਹੋਣਾ ਕੋਲੇ ਗੱਡੀਆਂ ਖਾਸੀਆਂ ਖੜੀਆਂ ਨੇ। ਆਜੋ ਆਪਾਂ ਦੇਖਦੇ ਹਾਂ ਅੰਦਰ ਚੱਲ। ਦਰਸ਼ਕੋ, ਤੁਸੀਂ ਅੱਗੇ ਦੇਖ ਰਹੇ ਹੋ ਵੀ ਸ਼ੈੱਡ ਦੇ ਥੱਲੇ ਕਿੰਨੀਆਂ ਗੱਡੀਆਂ ਖੜੀਆਂ ਨੇ। ਜੇ ਤੁਹਾਡੀ ਮਨਪਸੰਦ ਗੱਡੀ ਹੈਗੀ ਆ ਉਰੇ, ਜਾਂ ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ। ਅਵੇਲੇਬਲ ਬਾਈ, ਮੰਗਾ ਵੀ ਸਕਦੇ ਆਪਾਂ?
ਹਾਂਜੀ ਹਾਂਜੀ ਬਾਈ, ਡਿਮਾਂਡ ਕਰੋ, ਗੱਡੀਆਂ ਮੰਗਾ ਦਾਂਗੇ ਜਿਹੜੀ ਕਹੋਗੇ।
ਹੂੰ ਗੱਡੀਆਂ ਬਾਕੀ ਮਤਲਬ ਖਰੀਦਣ ਯੋਗ ਗੱਡੀਆਂ ਖੜੀਆਂ ਆਪਣਾ। ਆਜੋ ਇੱਧਰ ਆਜੋ ਹਨਾ।
ਆਜੋ ਆਪਾਂ ਇਧਰੋਂ ਸਟਾਰਟ ਕਰ ਲੈਂਦੇ ਹਾਂ।
ਪੀ ਬੀ ਤੇਰਾਂ ਨੰਬਰ ਹੈ ਜੀ, ਪੱਚੀ ਬਵੰਜਾ ਬਾਈ ਨੰਬਰ ਵੀ ਪੂਰਾ ਘੈਂਟ ਲਈ ਬੈਠੋ, ਆਰਮੀ ਵਾਲੇ ਬੰਦੇ ਦੀ ਗੱਡੀ ਆ। ਆ ਜਾ ਵੀ ਮੁੰਡਿਆ, ਲਵੇ ਆ ਜਾਏਗਾ। ਲਓ ਹਾਂ ਵੀ ਨੰਬਰ ਦਰਾ ਬਾਈ।
ਬਾਈ ਜੀ, ਦੋ ਹਜ਼ਾਰ ਸੱਤ ਮਾਡਲ ਕਾਰ ਆ, ਡੀਜ਼ਲ ਵਰਜਨ ਆ, ਸਤਾਈ ਤੱਕ ਪਾਸਿੰਗ ਹੈ ਇਹਦੀ।
ਜੀ ਜੀ ਬਾਈ। ਜੀ ਬਾਈ।
ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਡਿਮਾਂਡ ਕਰਦੇ ਆ।
ਜੀ ਮੁੰਡਿਆ ਤੇ ਲੈ ਜਾਵਾਂਗੇ
ਕਾਰ ਦੀ ਖਾਸੀਅਤ ਆਪਣੀ ਇਹੀ ਹੋਊਗੀ ਵੀ ਕਾਰ ਦੇ ਟਾਇਰ ਟਾਇਰ ਤੋਂ ਅਸੀਂ ਮਾੜੀ ਨਹੀਂ ਛੱਡਦੇ, ਟਾਇਰ ਕੰਪਨੀ ਦੇ ਟਾਇਰ ਤੇ ਟਾਇਰ ਨਵੇਂ ਟਾਇਰ।
ਜੀ। ਕੁਝ ਵੀ ਕਰਾਉਣ ਦੀ ਲੋੜ ਨਹੀਂ ਬਾਈ, ਗੱਡੀ ਇਹ ਵੀ ਬੋਲਦੀ ਆ। ਤੇ ਕੋਈ ਬੱਤ ਜੇ ਤੇ ਠੀਕ ਜੇ ਮਤਲਬ ਕੰਡੀਸ਼ਨ ਦੀ ਰੇਟ ਦੀ ਹੈ ਕੋਈ ਗੱਡੀ?
ਹਾਂਜੀ ਹਾਂਜੀ।
ਅੱਛਾ।
ਨਾਲ ਹੀ ਆ ਗਈ ਮਰੂਤੀ।
ਅੱਛਾ, ਮਰੂਤੀ ਮਤਲਬ ਘਰੇ ਆਪਾਂ ਕੰਮ ਲੈਣਾ ਆਮ।
ਬਸ ਜਿਵੇਂ ਪਿਆਰ ਨਾਲ ਰੱਖਣ ਵਾਲੀ ਸੰਦ ਨੇ ਇਹ।
ਅੱਛਾ।
ਦੋ ਹਜ਼ਾਰ ਚਾਰ ਮਾਡਲ ਮਰੂਤੀ ਹੈਗੀ।
ਹੂੰ ਜੀ ਬਾਈ। ਤੇ ਇਹ ਪੀਬੀ ਦਸ ਨੰਬਰ ਆ ਜੀ ਲੁਧਿਆਣੇ ਦਾ।
ਹਾਂਜੀ ਹਾਂਜੀ।
ਹੂੰ ਤੇ ਗੱਡੀ ਕਿਵੇਂ ਚਲਾਈ ਚਲੂਈ ਦੀ ਬਾਈ?
ਗੱਡੀ ਵੀਰੇ ਚਲਾਈ ਦੀ ਓਕੇ ਆ ਕਾਰ।
ਜੀ। ਤੇ ਇਹਦਾ ਕੀ ਪ੍ਰਾਈਸ ਰੱਖਿਆ ਜੀ ਆਪਾਂ?
ਇਹਦਾ ਇੱਕ ਲੱਖ ਸੱਤਰ ਹਜ਼ਾਰ ਰੁਪਏ ਵੀਰੇ ਸਵਿਫਟ ਦਾ।
ਆ ਜਿਹੜੀ ਦਰਸ਼ਕੋ ਜਿਹੜੀ ਸਵਿਫਟ ਦਿਖਾਈ ਆਪਾਂ, ਨਾਲ ਹੀ ਆਰਮੀ ਲਿਖਿਆ ਮੂਰੇ ਤੇ ਬਿਨਾਂ ਲਾਇਆ ਤੋਂ ਆ ਇੱਕ ਲੱਖ ਇੱਕ ਲੱਖ ਸੱਤਰ।
ਸੱਤਰ ਹਜ਼ਾਰ ਰੁਪਏ ਵੀਰੇ, ਸਤਾਈ ਤੱਕ ਪਾਸਿੰਗ ਆ, ਟਾਇਰ ਨਵੇਂ ਨੇ, ਦੋ ਹਜ਼ਾਰ ਮਤਲਬ ਕਿ ਸੱਤ ਮਾਡਲ ਕਾਰ ਆ ਗਈ।
ਜੀ।
ਪਾਸਿੰਗ ਇਹਦੀ ਅ, ਆਪਾਂ ਕਰਾਈ ਵੀ ਇਹਦੀ।
ਜੀ ਹਾਂ। ਲੈ ਹਾਂ, ਗੱਲ ਕਰਦੇ ਆ ਮਰੂਤੀ ਬਾਰੇ ਬਾਈ।
ਇਹ ਬਾਈ ਗਿਫਟ ਹੈ, ਪੈਂਹਠ ਹਜ਼ਾਰ ਰੁਪਏ ਇਹਦੇ ਡਿਮਾਂਡ ਕਰਦੇ ਆ।
ਅੱਛਾ। ਹੂੰ, ਬਾਕੀ ਮੌਕੇ ਦੀ ਹੋ ਜਾਣੀ।
ਬਾਕੀ ਮੌਕੇ ਤੇ ਹੋ ਜੂਗਾ ਨਾ।
ਬਸ ਨਹੀਂ
ਹੂੰ ਤੇ ਗੱਡੀ ਸਾਰੀ ਓਰੀਜਨਲ ਆ ਬਾਈ?
ਪਾਸਿੰਗ ਇਹਦੀ ਵੀ ਹੈਗੀ ਹਾਂ ਸਾਰੀ, ਮਤਲਬ ਕਿ ਮਾੜੀ ਮੋਟੀ ਟੱਚਿੰਗ, ਜਿਵੇਂ ਤੁਹਾਨੂੰ ਪਤਾ ਇੰਨੀ ਪੁਰਾਣੀ ਕਾਰ ਆ ਨਾ।
ਪਾਸਿੰਗ ਕਿੰਨੀ ਕੁ ਰਹਿੰਦੀ ਹੈ ਬਾਈ?
ਪਾਸਿੰਗ
ਸਤਾਈ ਤਾਂ ਹੀ ਹੈ ਜੀ।
ਸਤਾਈ ਦਾ ਇਹ ਤਾਂ ਬਹੁਤ ਟਾਈਮ ਪਿਆ ਬਾਈ, ਚਾਰ ਪੰਜ ਸਾਲ ਪਏ ਨੇ, ਜਿੰਨੀ ਮਰਜ਼ੀ ਵਰਤ ਲਓ ਬਾਈ, ਗੱਡੀਆਂ ਮਰਨ ਵਾਲੀਆਂ ਹੈ ਨਹੀਂ ਇਹ।
ਹੂੰ
ਨਾ ਨਾ, ਇਹ ਕੁਛ ਨਹੀਂ ਹੁੰਦਾ ਜੀ।
ਹੂੰ ਨਾਲ ਹੀ ਖੜਾ ਘੋੜਾ ਬਾਈ।
ਜਮਰਾਜ ਦਾ ਝੋਟਾ।
ਹਾਂ, ਜਮਰਾਜ ਦਾ ਝੋਟਾ। ਕੀ ਗੱਲ ਬਾਤ ਆ?
ਆਜੋ ਬਾਈ, ਦੋ ਹਜ਼ਾਰ
ਆ ਜਾ ਵੀ ਮੁੰਡਿਆ ਅੱਗੇ ਆ ਜੀ ਮਾੜਾ ਜਿਹਾ ਕਰਾਂ।
ਦੋ ਹਜ਼ਾਰ ਸਤਾਰਾਂ ਮਾਡਲ ਆ ਵੀਰੇ, ਬਾਰ੍ਹਵੇਂ ਮਹੀਨੇ ਦੀ ਪਰਚੇਜਿੰਗ ਆ ਗੱਡੀ ਦੀ।
ਜੀ ਜੀ, ਗੱਡੀ ਵਿੱਚੋਂ ਵੀ ਸਾਫ਼ ਪਈ ਆ ਬਾਈ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ।
ਇੱਕ ਲੱਖ ਤੀਹ ਹਜ਼ਾਰ ਏਜੰਸੀ ਰਿਕਾਰਡ ਚੱਲੀ ਵੀ ਆ।
ਜੀ।
ਚਾਰੇ ਟਾਇਰ ਨਵੇਂ, ਕੰਪਨੀ ਅਲੋਏ ਵੀਲ,
ਜੀ। ਹੂੰ
ਵੀਹ ਇੰਚੀ ਪਾਏ ਹੋਏ ਦਾ
four by two model ਆ, ਫੋਰ ਬਾਈ ਟੂ ਮਾਡਲ ਆ ਇਹ।
ਜੀ, ਵੀਹ ਇੰਚੀ ਬਾਈ,
ਵੀਹ ਇੰਚੀ ਜੀ।
ਅਲਾਏ ਵੀਲ ਵੀ ਬਾਈ ਪੂਰੇ ਘੈਂਟ ਲੁੱਕ ਦੇ ਆ, ਸੋਹਣੇ ਆ ਕੁੱਲ ਮਿਲਾ।
ਹਾਂਜੀ
ਸਾਰੀ ਗੱਡੀ ਓਰੀਜਨਲ ਆ ਵੀਰੇ ਇਹ।
ਜੀ ਬਾਈ।
ਸਾਢੇ ਅਠਾਈ ਲੱਖ ਰੁਪਇਆ ਨੰਬਰ ਲਵਾ ਕੇ ਕੰਪ- ਗੱਡੀ ਦੇਵਾਂ।
ਜਿਹੜੇ ਫੰਕਸ਼ਨ ਬਾਈ ਸਾਰੇ ਵਰਕਿੰਗ ਨੇ?
ਹਾਂਜੀ ਹਾਂਜੀ ਬਾਈ, ਸਾਰੀ ਗੱਡੀ ਓਕੇ ਆ ਗਈ।
ਹੂੰ ਕਈ ਵਾਰ ਅਗਲਾ ਜਾ ਕੇ ਕਈ ਵਾਰ ਦਿੱਕਤ ਦੇ ਜੇ ਆਪਾਂ ਨੂੰ ਹਨਾ।
ਨਹੀਂ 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 ਬਾਈ, ਬਾਈ ਜੀ ਗੱਡੀ ਆਪਣੀ, ਆਪਾਂ ਵਾਪਸ ਲਵਾਂਗੇ ਜੀ, ਤੁਹਾਨੂੰ ਕੋਈ ਇੱਕ ਬੰਦਾ ਵੀ ਕਹਦੇ ਆ ਕੇ।
ਕਈ ਵਾਰ ਕੋਈ ਐਨ ਆਰ ਆਈ ਭਰਾ ਮਤਲਬ ਖਰੀਦਣਾ, ਮਤਲਬ ਰੈਂਟ ਤੇ ਲੈਣਾ ਚਾਹੁੰਦਾ ਮਹੀਨੇ ਦੋ ਮਹੀਨੇ ਵਾਸਤੇ, ਉਹਦੇ ਲਈ ਕੋਈ ਹੈ ਆਪਣਾ ਲਵੇ?
ਉਹਦੇ ਲਈ ਬਾਈ ਜੀ, ਜਿਵੇਂ ਹੁਣ ਜੇ ਫੋਰਚੂਨਰ ਆ ਗਈ ਤਾਂ ਇੱਕ ਦੋ ਕਾਰਾਂ ਅਵੇਲੇਬਲ ਨੇ, ਸਕਾਰਪੀਓ ਜਾਂ ਫੋਰਚੂਨਰ।
ਜੀ।
ਸਾਰੀਆਂ ਗੱਡੀਆਂ ਨਹੀਂ, ਮਤਲਬ ਕਿ ਛੋਟੀਆਂ ਕਾਰਾਂ ਨਹੀਂ ਦਿੰਦੇ ਹੈਗੇ, ਬਸ ਵੱਡੀਆਂ ਕਾਰਾਂ ਹੀ ਅਵੇਲੇਬਲ ਨੇ।
ਜੀ ਜੀ। ਲਓ ਵੀ, ਘੈਂਟ ਗੱਡੀ ਆ ਗਈ ਬਾਈ, ਜਿਹਦੀ ਅੱਜ ਕੱਲ ਪੂਰੀ ਟ੍ਰੈਂਡਿੰਗ ਜਾ।
ਦੋ
ਹਾਂਜੀ ਹਾਂਜੀ
ਹੂੰ ਕਾਲੀ ਸਕਾਰਪੀਓ, ਕਿੰਨਾ ਮਾਡਲ ਬਾਈ?
ਦੋ ਹਜ਼ਾਰ ਅਠਾਰਾਂ ਮਾਡਲ ਆ ਵੀਰੇ
ਦੋ ਹਜ਼ਾਰ ਅਠਾਰਾਂ ਮਾਡਲ ਤੇ ਅੱਛਾ, ਤੇ
ਇਲੈਵਨ ਹੈ ਜੀ ਇਹ।
ਇਹ, ਐਸ ਇਲੈਵਨ।
ਪੀ ਵੀ ਤੇਰਾਂ ਨੰਬਰ ਆ ਜੀ ਪੰਜਾਬ ਦਾ।
ਦੂਜੇ ਨਾਂ ਦੀ ਕਾਰ ਆ ਵੀਰੇ।
ਹੂੰ
ਪੰਦਰਾਂ ਲੱਖ ਰੁਪਏ ਦੀ ਡਿਮਾਂਡ ਕਰਦੇ ਆ।
ਜੀ ਬਾਈ।
ਸਾਰੀ ਜੈਨੂਅਨ ਕਾਰ ਆ ਗਈ, ਕੋਈ ਪੀਸ ਨਹੀਂ ਚੇਂਜ ਹੋਊਗਾ, ਮਾੜੀ ਮੋਟੀ ਟੱਚ ਨਾਰਮਲ।
ਅੱਛਾ ਜੀ। ਜੀ ਜੀ।
ਮੀਟਰ ਤੇ ਚੱਲੀ ਹੈ ਜਿੰਨੀ ਉਹ ਜੈਨੂਅਨ ਚੱਲੀ ਹੋਊਗੀ।
ਜੀ।
ਟਾਇਰ ਕੰਪਨੀ ਲਾਏ,
ਜੀ
ਤਰਵੰਜਾ ਹਜ਼ਾਰ ਚੱਲੀ ਹੈ, ਤਰਵੰਜਾ ਜੀ।
ਸਾਰੀ ਓਕੇ ਆ ਗੱਡੀ।
ਜੀ।
ਜਾ ਕੇ ਬਸ ਤੁਸੀਂ ਤੇਲ ਪਵਾ ਕੇ ਚਲਾਉਣੀ ਹੋਈ ਆ ਗੱਡੀ ਬਸ, ਕੁਛ ਨਹੀਂ ਭਾਲਦੀ ਵੀਰੇ।
ਚਲਾਉਣੀ ਆ, ਕੁਛ ਨਹੀਂ ਭਾਲਦੀ, ਲਾਇਆਂ ਦੇ ਵਿੱਚ ਆ ਗੱਡੀ ਭਰਾ ਮੇਰੇ।
ਕੰਪਨੀ ਬ੍ਰਿਜਸਟੋਨ ਦੇ ਟਾਇਰ ਨੇ।
ਟੈਟੂ ਰੋਕ ਕੇ ਆਈ ਜਮਾ।
ਟਾਇਰ ਨਾਲ ਦੇ ਨੇ ਵੀਰ ਜੀ, ਇਹ ਕੰਪਨੀ ਮਨੀ ਨਾਲ ਆਉਂਦੇ ਨੇ, ਦੋ ਅਠਾਰਾਂ ਦੇ ਟਾਇਰ ਨਾਲ ਨੇ।
ਜੀ ਜੀ। ਤੇ ਗੱਡੀ ਓਕੇ, ਨਾਲ ਹੀ ਖੜੀ ਹੈ ਸਵਿਫਟ।
ਸਵਿਫਟ ਇਹ ਦੋ
ਕਿੰਨਾ ਮਾਡਲ ਆ ਜੀ?
ਦੋ ਹਜ਼ਾਰ ਪੰਦਰਾਂ ਜੀ।
ਦੋ ਹਜ਼ਾਰ ਪੰਦਰਾਂ। ਲਾਏ ਲੋਏ ਚੰਗੇ ਆ ਬਾਈ, ਚੰਗੀ ਲੁੱਕ ਦੀ ਇਹ ਵੀ ਗੱਡੀ।
ਹਾਂਜੀ, ਅਪੋਲੋ ਟਾਇਰ ਨੇ ਮੇਰੇ ਕੋਲ ਨਵੇਂ।
ਹੂੰ ਲੈ ਵੀ ਵਿੱਚੋਂ ਵੀ ਬਾਈ ਮੈਂ ਕੁਛ।
ਪੂਰੀ ਸੋਹਣੀ ਕਾਰ ਆ ਬਈ, ਸੀਟ ਕਵਰ ਵਗੈਰਾ ਸਾਰੇ ਓਕੇ ਕਰਾਏ ਹੋਏ ਵੀਰੇ।
ਹੂੰ ਕਿੰਨਾ ਮਾਡਲ ਦੱਸਿਆ ਜੀ?
ਦੋ ਹਜ਼ਾਰ ਪੰਦਰਾਂ ਮਾਡਲ,
ਓਰੀਜਨਲ ਪੰਦਰਾਂ ਜੀ।
ਦੋ ਹਜ਼ਾਰ ਪੰਦਰਾਂ ਮਾਡਲ।
ਹਾਂਜੀ, ਓਰੀਜਨਲ ਨੰਬਰ ਹੈ ਜੀ।
ਓਰੀਜਨਲ ਓਰੀਜਨਲ ਨੰਬਰ ਦੀ ਕਾਰ ਆ ਇਹ।
ਹੂੰ ਵੀਡੀਆਈ ਹੈ ਨਾ?
ਹਾਂਜੀ, ਬੀਡੀ ਹੈ ਜੀ।
ਬੀਡੀਆਈ ਬੀਡੀਆਈ ਵੀਰੇ।
ਕੀ ਡਿਮਾਂਡ ਰੱਖੀ ਹੈ ਬਾਈ?
ਇਹਦੀ ਪੰਜ ਲੱਖ ਰੁਪਏ ਡਿਮਾਂਡ ਆ ਜੀ।
ਪੰਜ ਲੱਖ। ਪੀਵੀ ਉੱਨੀ ਨੰਬਰ ਹੈ ਜੀ।
ਹਾਂ, ਬਾਕੀ ਮੌਕੇ, ਹਾਂਜੀ, ਲੋਕਲ ਨੰਬਰ ਆ ਜੀ।
ਜੀ, ਬਾਕੀ ਮੌਕੇ ਦੀ ਬਾਤ ਘੱਟ ਬਾਅਦ ਘੱਟ ਮੌਕੇ ਦੀ ਹੋ ਜੂ ਜੀ।
ਨੰਬਰ ਵੀ ਵਧੀਆ, ਤਰਵੰਜਾ ਤਰਵੰਜਾ ਜੀ। ਹਾਂ, ਮੌਕੇ ਤੇ ਹੋ ਜੀ, ਨਵੀਂ ਕਾਰ ਆਪਣੇ ਕੋਲ ਜੀ।
ਤੇ ਜੇਕਰ ਕੋਈ ਮੇਰਾ ਭਰਾ ਕੋਈ ਹੋਰ ਛੋਟੀ ਗੱਡੀ ਮੰਗਵਾਉਣਾ ਚਾਹੁੰਦਾ ਬਾਈ, ਉਹਨਾਂ ਨਾਲ ਕਨੈਕਟ ਕਰ ਲਈ। ਜੈਨੂਅਨ ਰੇਟ ਬਾਈ ਕਹਿੰਦਾ ਬਾਈ ਬਸ ਖਰਚਾ ਖਰਚਾ ਲੈਨੇ ਆ। ਪਹਿਲਾਂ ਸਾਡੀ ਗੱਲਬਾਤ ਆਫ ਕੈਮਰਾ ਗੱਲਬਾਤ ਹੋ ਕੇ ਹਟੀ ਆ। ਤੇ ਨਾਲ ਹੀ ਖੜੀ ਆ ਆਹ ਕੱਬੇ ਜੇ ਰੰਗ ਦੀ।
ਛੋਟੀ ਖੜੀ ਸ਼ੈਵਰਲੇ ਬੀਟ ਵੀਰੇ, ਡੀਜ਼ਲ ਵਰਜਨ।
ਬੀਟ।
ਹੂੰ
ਇਹ ਤੁਹਾਨੂੰ ਬਹੁਤ ਘੱਟ ਹੁਣ ਮਿਲੂਗੀ ਕਾਰ, ਕਿਉਂਕਿ ਖਤਮ ਹੋ ਚੁੱਕੀਆਂ ਲੋਕਾਂ ਨੇ ਖਾ ਮਤਲਬ ਕਿ ਹਾਂ, ਜਿਹਦੇ ਕੋਲ ਖੜੀਆਂ ਨੇ ਵੀਰੇ, ਘਰੇ ਖੜੀਆਂ ਨੇ ਨਾ, ਵਧੀਆ ਗੱਡੀ ਹੈਗੀ, ਅਗਲਾ ਘਰੇ ਰੱਖਣ ਨੂੰ ਰੱਖ ਲੈਂਦਾ ਵਰਜਨ।
ਹੂੰ ਟਾਮ ਟਾਵੀਂ ਟਾਵੀਂ ਰਹਿ ਗਈ। ਹੂੰ ਇਹ ਡੀਜ਼ਲ ਚ।
ਹਾਂ, ਤਾਂ ਹੀ ਤਾਂ ਮਤਲਬ ਕਿ ਉਹਦੀ ਰੀ- ਉਹ ਹੈਗੀ, ਸੇਲ ਹੀ ਨਿਕਲਦੀ ਹੈਗੀ।
ਹਾਂਜੀ
ਹੂੰ ਤੇ ਪੀਵੀ ਦਸ ਨੰਬਰ ਆਈ ਲੁਧਿਆਣੇ ਦਾ। ਤੇ ਆ ਪਾਸਿੰਗ ਲਿਖੀ ਹੁੰਦੀ ਹੈ ਬਾਈ?
ਹਾਂਜੀ ਹਾਂਜੀ। ਨਹੀਂ ਜੀ, ਮਾਡਲ ਆ ਜੀ ਇਹ ਵੀਹ
ਨਹੀਂ ਨਹੀਂ, ਇਹ ਦੋ ਹਜ਼ਾਰ ਬਾਰਾਂ ਮਾਡਲ ਆ ਵੀਰੇ,
ਅੱਛਾ, ਦੋ ਜੀ ਬਾਈ।
ਤਿੰਨ ਦੋ ਹਜ਼ਾਰ ਬਾਰਾਂ ਜੀ। ਹਾਂਜੀ ਹਾਂਜੀ। ਨਵੇਂ ਟਾਇਰ ਆ ਸੀਟ ਦੇ, ਫਸਟ ਓਨਰ ਕਾਰ ਆ ਜੀ ਇਹ।
ਜੈਨੂਅਨ ਕਾਰ ਆ ਸਾਰੀ।
ਜੀ।
ਹਾਂਜੀ।
ਟੌਪ ਵਾਲਾ ਮਾਡਲ ਹੈ ਜੀ ਇਹ।
ਜੀ ਜੀ ਤੇ ਏਸੀ ਉਸੀ ਓਕੇ ਹੁੰਦਾ ਬਾਈ ਦਾ?
ਜਮਾ ਓਕੇ ਆ ਵੀਰੇ, ਓਕੇ ਕਰ ਜਮਾ ਕਰਕੇ ਫੇਰ ਹੀ ਖੜਾਈ ਹੋਣੀ।
ਹੂੰ ਲਓ ਵੀ ਭਰਾ ਮੇਰੇ, ਘਰੇ ਰੱਖਣ ਵਾਲੀ ਗੱਡੀ ਆਪਾਂ ਨੂੰ ਮਿਲ ਗਈ ਆ, ਕਨੈਕਟ ਕਰ ਲਿਓ ਬਾਈ ਹੁਣਾਂ ਨਾਲ।
ਇੱਕ ਲੱਖ ਸੱਠ ਹਜ਼ਾਰ ਰੁਪਏ ਰੇਟ ਆ ਜੀ ਇਹਦਾ।
ਜੀ।
ਹਾਂਜੀ
ਹੂੰ ਤੇ ਸਾਰੀ ਪਾਵਰ ਹੁੰਦੀ ਹੈ ਨਾ ਬਾਈ?
ਇਹ ਪਾਵਰ ਆ ਵੀਰੇ ਸਾਰੀ, ਟੌਪ ਮਾਡਲ ਕਾਰ ਆ ਵੀਰੇ ਇਹ।
ਹਾਂਜੀ ਹਾਂਜੀ
ਕਿੰਨੀ ਐਵਰੇਜ ਕਿੰਨੀ ਕੁ ਦਿੰਦੀ ਹੁੰਦੀ ਹੈ?
ਇਹ ਜੀ ਛੱਬੀ ਸਤਾਈ ਦੀ ਹੈ ਜੀ।
ਐਵਰੇਜ ਵੀਰੇ
ਛੱਬੀ ਸਤਾਈ ਬਹੁਤ ਹੈ ਯਾਰ ਫਿਰ ਵੀ।
ਹਾਂਜੀ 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 ਹਾਂਜੀ
ਹੂੰ ਲਓ, ਬਾਹਲੇ ਵੀਰ ਮੇਰੇ ਭਰਾ ਦੇਖਦੇ ਹੁੰਦੇ ਵੀ।
ਇਹ ਸਿਲੰਡਰ ਤਿੰਨ ਆ ਗਈ ਨਾ ਜੀ।
ਅੱਛਾ, ਐਵਰੇਜ ਨੂੰ ਥੋੜਾ ਜ਼ਿਆਦਾ ਖਿੱਚਦੇ ਵੀ ਐਵਰੇਜ ਕਿੰਨੀ ਕੁ ਦੇਵੇ ਹਨਾ।
ਹਾਂਜੀ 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 ਇਹ ਆ ਗਈ
ਹਾਂ, ਖਰਚੇ ਨੂੰ ਲੈ ਕੇ। ਤੇ
ਨਾਲ ਹੀ ਹੈਗੀ ਦੋ ਹਜ਼ਾਰ ਗਿਆਰਾਂ ਮਾਡਲ ਆਲਟੋ ਕਾਰ, ਜਿਹਨੂੰ ਕੇ ਦਸ ਵਰਜਨ ਇਹਦਾ ਆਇਆ ਸੀ ਹਨਾ, ਹਜ਼ਾਰ ਸੀਸੀ ਦੇ ਵਿੱਚ, ਟਾਇਰ ਲਾਏ ਨਵੇਂ, ਦੋ ਹਜ਼ਾਰ ਗਿਆਰਾਂ ਮਾਡਲ ਆ।
ਹਾਂਜੀ ਜੀ ਜੀ। ਰੰਗ ਓਰੀਜਨਲ ਆ ਬਾਈ ਸਾਰੇ?
ਰੰਗ ਬਈ ਸਾਰਾ ਓਰੀਜਨਲ, ਜਿਵੇਂ ਟੱਚਿੰਗ ਹੋ ਸਕਦੀ ਆ,
ਮਾੜੀ ਮੋਟੀ ਟੱਚ ਹੈ ਜੀ।
ਹੂੰ ਜੀ ਜੀ ਜੀ।
ਕੋਈ ਪੀਸ ਨਹੀਂ ਚੇਂਜ ਹੋਊਗਾ ਤੇ ਕੋਈ ਵੀ ਗੱਡੀ ਕੋਈ ਐਕਸੀਡੈਂਟ ਨਹੀਂ ਗੱਡੀ ਹੋਊਗੀ ਕੋਈ ਵੀ।
ਲਓ ਜੀ, ਵਿੱਚੋਂ ਮੈਟ ਸ਼ੈਟ ਓਕੇ ਆ ਸਭ ਕੁਝ।
ਦੂਜੇ ਨਾਂ ਦੀ ਕਾਰ ਆ ਵੀਰੇ, ਅੱਸੀ ਹਜ਼ਾਰ ਦੇ ਵਿੱਚ ਲਗਭਗ ਚੱਲੀ ਵੀ ਆ।
ਜੀ। ਹੂੰ ਤੇ ਡਿਮਾਂਡ ਕੀ ਹੈ ਬਾਈ?
ਡਿਮਾਂਡ ਇਹਦੀ ਵੀਰੇ ਸਵਾ ਦੋ ਲੱਖ ਰੁਪਈਆ।
ਸਵਾ ਦੋ ਲੱਖ ਰੁਪਈਆ।
ਬਰਨਾਲਾ ਨੰਬਰ ਪੀ ਵੀ ਉੱਨੀ ਦਾ।
ਹੂੰ ਪਿੱਛੋਂ ਲੁੱਕ ਦਿਖਾ ਦੇ ਵੀ ਮੁੰਡਿਆ, ਘੈਂਟ ਹੁੰਦੀ ਆ ਬਾਕੀ ਇਹਦੀ।
ਅਲਾਏ ਟਾਇਰ ਨਵੇਂ,
ਜੀ ਬਾਈ।
ਆਪਣਾ V X L X I model ਆ ਜੀ ਇਹ, ਤੇ ਸਿਲਵਰ ਕਲਰ ਦੇ ਵਿੱਚ।
ਜੀ ਬਾਈ ਜੀ। ਹੂੰ ਨਾਲ ਹੀ L X I Alto.
ਇਹ ਆ ਗਈ ਜੀ Alto ਅੱਠ ਸੌ, ਜਿਹੜੀ ਪਹਿਲਾਂ ਵਾਲੀ ਮਤਲਬ ਕਿ ਆਉਂਦੀ ਸੀ, ਦੋ ਹਜ਼ਾਰ ਦੋ ਹਜ਼ਾਰ ਨੌ ਮਾਡਲ ਹੈ ਜੀ ਇਹ।
ਹੂੰ ਪੀ ਬੀ ਦਸ ਨੰਬਰ। ਹੂੰ
ਇਹ ਵੀ ਦੂਜੇ ਨਾਂ ਦੀ ਕਾਰ ਆ, ਪੀ ਵੀ ਦਸ, ਲੁਧਿਆਣੇ ਦਾ ਨੰਬਰ ਇਹਦਾ।
ਜੀ
ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਕਰਦੇ ਆ। ਸਾਰੀ ਗੱਡੀ ਓਰੀਜਨਲ ਹੋਊਗੀ ਵੀਰੇ, ਮਤਲਬ ਕਿ ਸਾਰੇ ਪੀਸ ਓਰੀਜਨਲ ਹੋਣਗੇ, ਮਾੜੀ ਮੋਟੀ ਹਲਕੀ ਟੱਚਿੰਗ ਆ ਗਈ ਲਾਈਕ।
ਜੀ ਜੀ। ਹਾਂ, ਦਿਖਾਈ ਹੈਗੀ ਤੁਹਾਨੂੰ ਆਲਟੋ, ਉਹ ਹੈਗੀ ਜੀ ਲਾਇਆਂ ਦੇ ਵਿੱਚ, ਇਹ ਵਿਦਆਊਟ ਲਾਇਆ।
ਇਹ ਵਿਦਆਊਟ ਲਾਏ, ਇਹ ਅੱਠ ਸੌ ਸੀਸੀ ਦੇ ਵਿੱਚ, ਟਾਇਰ ਇਹਦੇ ਵੀ ਵੀਰੇ ਨਵੇਂ ਹੋਣਗੇ, ਸੀਐਟ ਦੇ ਟਾਇਰ ਨੇ, ਜਮਾ ਨਵੇਂ ਟਾਇਰ ਹੋਣਗੇ।
ਹੂੰ ਜੀ ਜੀ। ਗੱਡੀ ਵਾਈਟ ਰੰਗ ਦੀ, ਵਾਈਟ ਥੋੜਾ ਜਿਹਾ ਊਂ ਵੀ ਅਗਲਾ ਕਹਿੰਦਾ ਵੇਚਣੀ ਲੈਣੀ ਕਰਨੀ ਸੌਖੀ ਆ।
ਵਾਈਟ ਕਲਰ ਥੋੜੀ, ਹਾਂ ਆਪਣੇ ਆਮ ਚੱਲਦਾ ਹੀ ਜ਼ਿਆਦਾ ਵਾਈਟ ਕਲਰ ਆ ਨਾ।
ਜੀ। ਤੇ ਅੱਛਾ ਜੀ,
ਐਲ ਐਕਸ ਆਈ ਹੈ ਜੀ ਇਹ।
ਐਲ ਐਕਸ ਆਈ ਵਰਜਨ ਇਹਦਾ।
ਤੇ ਇਹਦੀ ਕੀ ਡਿਮਾਂਡ ਦੱਸਿਆ ਸੀ?
ਇਹਦੀ ਇੱਕ ਲੱਖ ਸੱਠ ਹਜ਼ਾਰ ਰੁਪਏ ਵੀਰੇ।
ਇੱਕ ਲੱਖ ਸੱਠ ਹਜ਼ਾਰ ਰੁਪਈਆ, ਮੌਕੇ ਦੀ ਬਾਤ ਘੱਟ ਹੋ ਜਾਊਗੀ।
ਹੂੰ ਉਹ ਤਾਂ ਬਈ ਮਤਲਬ ਕਿ ਗਾਹਕ ਦਾ ਵੀ ਹੱਕ ਆ ਨਾ ਬਾਰਗੇਨਿੰਗ ਕਰਨਾ।
ਹੂੰ ਹਾਂ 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 ਹਾਂ
ਤੇ ਦੋ ਹਜ਼ਾਰ ਨੌ ਮਾਡਲ ਪੈਟਰੋਲ ਸਵਿਫਟ, ਪੈਟਰੋਲ ਦੀ ਵੀਰੇ, ਦੋ ਹਜ਼ਾਰ ਨੌ ਮਾਡਲ V X I।
ਹੂੰ ਜੀ ਜੀ। ਪੈਟਰੋਲ ਦੀ ਹੈ ਬਾਈ? ਪਹਿਲਾਂ ਵੀ ਆਪਾਂ ਦੱਸ ਕੇ ਹਟੇ ਹਾਂ ਵੀ ਪੈਟਰੋਲ ਦੀ ਗੱਡੀ ਦਾ ਪੈਟਰੋਲ ਦਾ ਖਰਚਾ ਜ਼ਰੂਰ ਆ, ਉਹ ਡੱਕੇ ਦੀ ਰਿਪੇਅਰ ਨਹੀਂ ਹੈਗੀ ਬਾਈ।
ਇਹਦੀ ਵੀਰੇ ਇੰਜਣ ਦੀ ਲਾਈਫ ਦਾ ਤਾਂ ਮਤਲਬ ਕਿ ਲਮਸਮ ਹੀ ਹੋ ਜਾਂਦਾ ਕੰਮ ਹਨਾ।
ਬਾਕੀ ਏ ਬੀ ਐਸ ਬ੍ਰੇਕ ਆ ਜੀ ਇਹ।
ਏ ਬੀ ਐਸ ਬ੍ਰੇਕ ਦੇ ਵਿੱਚ ਆ ਗਈ ਇਹ।
ਤੇ ਇਹ ਮਤਲਬ ਉਹ ਤਾਂ ਨਹੀਂ ਸੀ ਐਨ ਜੀ ਵਗੈਰਾ ਤਾਂ ਨਹੀਂ ਕਰਾਈ ਹੋਈ?
ਨਹੀਂ ਨਹੀਂ ਬਈ, ਜੈਨੂਨ ਆ, ਜਿਵੇਂ ਹੈਗੀ ਉਵੇਂ ਹੀ ਆ, ਕੋਈ ਸੀ ਐਨ ਜੀ ਨਹੀਂ ਚੱਲੀ ਪਹਿਲਾਂ, ਉਦਾਂ ਹੀ ਚੱਲੀ ਵੀ ਆ ਇਹ।
ਜੀ। ਲਓ ਵੀ ਮੁੰਡਿਓ, ਤੇ ਮੈਂ ਮੈਟ ਮੂਟ ਓਕੇ, ਕੁਛ ਕਰਾਉਣ ਦੀ ਲੋੜ ਨਹੀਂ ਜੀ, ਗੱਡੀ ਇਹ ਵੀ ਸਾਫ਼ ਖੜੀ ਆ ਬਾਈ।
ਸੱਤਰ ਹਜ਼ਾਰ ਦੇ ਲਗਭਗ ਚੱਲੀ ਵੀ ਆ ਬਈ ਇਹ।
ਬਾਕੀ ਕੋਈ ਤੁਸੀਂ ਫੋਨ ਤੇ ਗੱਲ ਕਰਨਾ ਚਾਹੁੰਦੇ ਹੋ ਗੱਡੀ ਦੇ ਕਿਸੇ ਗੱਡੀ ਦੇ ਬਾਰੇ, ਕਨੈਕਟ ਕਰ ਲਿਓ, ਸਕਰੀਨ ਤੇ ਆਪਣੇ ਕੋਲੇ ਨੰਬਰ ਬਾਈ ਹੋਣਾ ਦਾ ਚੱਲੀ ਜਾਂਦਾ ਜੀ।
ਇਹ ਦਿੱਲੀ ਨੰਬਰ ਆ ਵੀਰੇ ਇਹਦਾ, ਸਵਾ ਦੋ ਲੱਖ ਰੁਪਈਆ ਨੰਬਰ ਲਵਾ ਕੇ ਦੇਵਾਂਗੇ ਗੱਡੀ ਇਹ।
ਹਾਂ, ਸਵਾ ਦੋ ਲੱਖ ਦੀ ਬਾਈ ਹੁਣ ਕਹਿੰਦੇ ਦੇਣੀ ਆ ਸੀ ਇਹ ਗੱਡੀ ਜੀ। ਤੇ ਨਾਲ ਹੀ ਖੜੀ ਆ।
ਨੰਬਰ ਲਵਾ ਕੇ ਦੇਵਾਂਗੇ ਵੀਰੇ, ਪੰਜਾਬ ਨੰਬਰ ਤੁਹਾਡੇ ਨਾਮ ਕਰਾ ਕੇ ਜੀ, ਮਤਲਬ ਕਿ ਜੋ ਵੀ ਖਰੀਦੂਗਾ ਇਹਨੂੰ ਸਾਰਾ ਕੁਝ ਵਿੱਚ ਹੀ ਇਨਕਲੂਡ ਆ ਇਹਦੇ।
ਅੱਛਾ ਜੀ ਜੀ ਜੀ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਗਈ ਵੀਰੇ, ਡੀਜ਼ਲ ਦੇ ਵਿੱਚ, ਆਟੋਮੈਟਿਕ ਕਾਰ ਆ ਵੀਰੇ ਇਹ।
ਤੇ ਜੀ, ਡੀਜ਼ਲ ਦੇ ਵਿੱਚ। ਅੱਛਾ ਜੀ, ਪੀ ਬੀ ਗਿਆਰਾਂ ਪਟਿਆਲੇ ਦਾ ਨੰਬਰ ਹੈ ਜੀ।
ਸਵਿਫਟ ਵਰਜਨ ਪੀ ਵੀ ਗਿਆਰਾਂ, ਫਸਟ ਓਨਰ ਕਾਰ ਆ, ਸਤਾਸੀ ਹਜ਼ਾਰ ਕਿਲੋਮੀਟਰ ਓਰੀਜਨਲ ਚੱਲੀ ਵੀ ਆ।
ਅਪੋਲੋ ਦੇ ਟਾਇਰ ਆ ਬਾਈ, ਬਿਲਕੁਲ ਨਵੇਂ ਟਾਇਰ ਦੱਸੇ ਜਾਂਦੇ ਆ ਤੇ ਵਿਦਆਊਟ ਲਾਇਆ।
V D I model ਆ ਵੀਰੇ ਇਹ, V D I ਦੇ ਵਿੱਚ ਆਟੋਮੈਟਿਕ ਆ,
ਆਟੋਮੈਟਿਕ ਕਿਵੇਂ ਬਾਈ?
ਮਤਲਬ ਕਿ ਮੈਨੂਅਲ ਨਹੀਂ, ਗੇਅਰ ਮਤਲਬ ਕਿ ਆਟੋ ਆਟੋ ਨੇ ਦੇ ਵੀਰੇ, ਆਟੋ ਗੇਅਰ ਦੀ ਆ ਇਹ।
ਅੱਛਾ, ਆਟੋ ਗੇਅਰ ਦੀ ਆ।
ਹਾਂ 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 ਫਸਟ ਓਨਰ ਕਾਰ ਆ ਵੀਰੇ, ਪੀ ਵੀ ਗਿਆਰਾਂ ਪਟਿਆਲਾ ਨੰਬਰ ਆ ਗਈ।
ਅੱਛਾ ਜੀ,
ਇਹਦੀ ਸੱਤ ਲੱਖ ਰੁਪਏ ਡਿਮਾਂਡ ਕਰਦੇ ਆ।
ਸੱਤ ਲੱਖ ਰੁਪਏ ਡਿਮਾਂਡ ਜੀ। ਜੀ ਗੱਡੀ ਮੂਹਰੇ ਹੋ ਕੇ ਲੁੱਕ ਦਿਖਾ ਦੀ ਵੀ ਮਿੱਤਰਾ, ਗੱਡੀ ਸੋਹਣੀ ਖੜੀ ਆ।
ਸਾਰੀ ਓਰੀਜਨਲ ਕਾਰ ਆ ਵੀਰੇ।
ਹੂੰ ਬਾਕੀ ਮੌਕੇ ਦੀ ਬਾਤ ਘਾਟ ਹੋ ਜੂਗੀ।
ਉਹ ਵੀਰੇ
ਨੰਬਰ ਵੀ ਪੂਰਾ ਘੈਂਟ ਆ, ਛਿਆਸੀ ਸੌ ਜੀ।
ਉਹ ਵਿੱਚ ਹੀ ਆ ਗਿਆ ਸਾਰਾ ਕੁਛ, ਉਹਦੇ ਵਿੱਚ ਹੀ ਆ ਨੰਬਰ ਨਾ ਬਾਈ, ਤਾਈਓ ਤਾਂ ਥੋੜੇ ਉਹ ਰੇਟ ਦੇ ਵਿੱਚ ਇਨਕਲੂਡ ਕੀਤਾ ਜਾਂਦਾ ਸਾਰਾ ਕੁਝ।
ਹਾਂ ਹਾਂ ਰੇ ਅੱਛਾ ਅੱਛਾ ਅੱਛਾ, ਠੀਕ ਹੈ ਗੱਲ।
ਇਹ ਹੋ ਸਕਦਾ ਮਤਲਬ ਕਿ ਜਿਵੇਂ ਕਹਦੀ ਇਹ ਆਪਣੀ ਉੱਨੀ ਆ ਗਈ ਹੈ ਨਾ, ਸੌਰੀ ਦੋ ਹਜ਼ਾਰ ਤੇਰਾਂ ਮਾਡਲ, ਦੋ ਹਜ਼ਾਰ ਤੇਰਾਂ ਮਾਡਲ
ਦੋ ਹਜ਼ਾਰ ਤੇਰਾਂ ਮਾਡਲ ਸਵਿਫਟ ਜੀ। ਇਹ ਇਹ ਡੀਜ਼ਲ ਦੀ ਹੈ ਬਾਈ
ਟੂਰ ਮਾਡਲ, ਇਹ ਵੀ ਡੀਜ਼ਲ ਦੀ ਹੈ ਵੀਰੇ। ਡਿਜ਼ਾਇਰ ਟੂਰ ਜੇ ਮਿਲ ਕੇ ਉਦੋਂ ਮਤਲਬ ਕਿ ਜਿਵੇਂ ਬੇਸ ਮਾਡਲ 'ਚ ਇਹ ਕੱਢੀਆਂ ਸੀ ਇਹਨਾਂ ਨੇ ਮਾਰੂਤੀ ਸੁਜ਼ੂਕੀ ਨੇ, ਉਦੋਂ ਬਾਅਦ ਆ ਗਈ।
ਜੀ। ਬਾਈ ਮੈਂ ਕਹਿੰਦਾ ਜਿਹੜੀਆਂ ਨਵੀਆਂ ਗੱਡੀਆਂ ਨੇ ਸਵਿਫਟ, ਉਹਨਾਂ ਨਾਲੋਂ ਇਹਨਾਂ ਦੀ ਐਵਰੇਜ ਵੱਧ ਨਹੀਂ ਹੈ।
ਐਵਰੇਜ ਵੀ ਵੱਧ ਆ ਬਈ, ਔਰ ਇਹ ਗੱਡੀਆਂ ਹੈਵੀ ਵੀ ਨੇ ਬਈ ਪਹਿਲਾਂ ਹੁਣ ਵਾਲੀਆਂ ਨਾਲੋਂ ਹਨਾ।
ਹੈਵੀ ਨੇ ਗੱਡੀਆਂ ਥੋੜ੍ਹੀਆਂ।
ਹੂੰ
ਇਹਨਾਂ ਦਾ ਬਾਡੀ weight ਵਗੈਰਾ ਜਾਂ ਉੱਦਾਂ ਤੁਸੀਂ ਚਲਾਉਣ ਵੀ ਤੁਹਾਨੂੰ ਚਲਾਉਣ ਵੇਲੇ ਤੁਹਾਨੂੰ ਪਤਾ ਲੱਗ ਜੂਗੀ ਗੱਡੀ ਦਾ ਫਰਕ ਕਿੰਨਾ ਗਾ।
ਬਾਕੀ ਲੋ ਬਜਟ ਦੀਆਂ ਆ ਜਾਂਦੀਆਂ ਘਰੇ ਰੱਖਣਾ।
ਲੋ ਬਜਟ ਦੀਆਂ ਆ ਗਈਆਂ ਹਨਾ, ਘਰੇ ਰੱਖਣ ਵਾਲੀਆਂ ਕਾਰਾਂ ਨੇ, ਚੰਗੀਆਂ ਕਾਰਾਂ ਨੇਗੀਆਂ।
ਹੂੰ ਇਹ ਹੈਗੇ ਆਏ
ਵਿਦਆਊਟ ਅਲਾਏ ਵੀਰੇ, ਬੇਸ ਮਾਡਲ ਕਹਿ ਸਕਦੇ ਹਾਂ ਆਪਾਂ ਮਾਰੂਤੀ ਦਾ, ਜਿਵੇਂ ਕਹਦੇ ਇਹ ਤੋਂ ਐਲ ਡੀ ਵੀ ਡੀ ਆ ਗਏ,
ਬੇਸੋਂ। ਜੇ ਇਹ ਇਹ ਗੱਡੀ ਦੇ ਵਿੱਚ ਲਾਏ ਪਏ ਨਾ, ਲੁੱਕ ਹੋਰ ਹੀ ਬਣ ਜਾਂਦੀ ਹੈ, ਘੈਂਟ ਲੱਗਣ ਲੱਗ ਜਾਂਦੀ।
ਚੇਂਜ ਹੋ ਜਾਂਦੇ ਆ ਬਾਈ। ਹੈਵੀ ਨਾਲੇ ਦੇਖਣ ਨੂੰ ਹੈਵੀ ਲੱਗਣ ਲੱਗ ਜਾਂਦੀਆਂ, ਨਾਲੇ ਐਵਰੇਜ ਦਾ ਨਾ ਕੋਈ ਬਾਹਲਾ ਫਰਕ ਪੈਂਦਾ ਹੀ ਹੈ ਨਹੀਂਗਾ ਕੋਈ।
ਹਾਂ, ਐਵਰੇਜ ਹੁਣ ਵਾਲੀਆਂ ਗੱਡੀਆਂ ਦਿੰਦੀਆਂ ਮੇਰੇ ਕੋਲ ਸੋਲਾਂ ਸਤਾਰਾਂ ਦੀ ਨਵੀਂ ਸਵਿਫਟ ਤੇ ਸਤਾਰਾਂ ਅਠਾਰਾਂ ਦੀ।
ਨਹੀਂ, ਜਿਹੜੀ ਡੀਜ਼ਲ ਵਰਜਨ ਆ ਵੀਰੇ ਉਹ ਦੇ ਦਿੰਦੀ ਆ ਵੀਹ ਇੱਕੀ ਦੇ ਲਗਭਗ, ਜਿਹੜੀਆਂ ਇਹ ਪੁਰਾਣੀਆਂ ਨੇਗੀਆਂ ਇਹ ਮਤਲਬ ਤੇਈ ਚੌਵੀ ਤੱਕ ਵਗ ਜਾਂਦੀਆਂ ਨੇਗੀਆਂ। ਹਾਂ ਹਾਂਜੀ ਹਾਂਜੀ ਦੋ ਹਜ਼ਾਰ ਵੀਹ ਮਾਡਲ ਵਰਨਾ ਆਟੋਮੈਟਿਕ ਐਸ ਐਕਸ ਸਨਰੂਫ ਦੇ ਵਿੱਚ ਵੀਰੇ, ਇੱਕ ਪੁਆਇੰਟ ਛੇ ਦੇ ਵਿੱਚ ਐਸ ਐਕਸ ਆਪਸ਼ਨਲ ਮਾਡਲ ਆ ਵੀਰੇ ਇਹ।
ਹਾਂ, ਇਹਦਾ ਹੈ ਥੋੜਾ ਜਿਹਾ ਫਰਕ। ਹਾਂ, ਤੇ ਨਾਲ ਇਹ ਸਨਰੂਫ ਚ ਆ ਗਈ ਬਾਈ। ਲੈ ਵੀ ਮੁੰਡਿਓ ਜੀ ਬਾਈ।
ਨੰਬਰ ਲਵਾ ਕੇ ਬਾਰਾਂ ਲੱਖ ਰੁਪਏ ਦੀ ਇਹ ਮਤਲਬ ਕਿ ਆਪਾਂ ਡਿਮਾਂਡ ਕਰਦੇ ਹਾਂ।
ਐਚ ਆਰ ਬਾਰਾਂ ਨੰਬਰ ਆ ਜੀ। ਲਾਏ ਚੰਗੇ ਲੱਗੇ ਹੋਇਆ, ਗੱਡੀ ਸਾਫ ਆ ਲੁੱਕ ਦੀ ਤੇ ਸਨਰੂਫ ਤੁਸੀਂ ਦੇਖ ਰਿਹਾ ਜੀ, ਸਨਰੂਫ ਤੁਸੀਂ ਦੇਖ ਲਿਆ ਭਰਾ ਮੇਰਿਓ, ਤੇ ਵਿੱਚੋਂ ਗੱਡੀ ਦੀ ਕੰਡੀਸ਼ਨ ਦੇਖ ਲਓ, ਓਕੇ ਆ ਦੱਸੋ।
ਕੰਪਨੀ ਲਾਏ
ਤੇ ਇੰਜਨ ਉਂਜਣ ਦੀ ਬਾਈ, ਇੰਜਨ ਗੇਅਰ ਦੀ ਜਮਾ ਓਕੇ ਆ
ਓਕੇ ਵੀਰੇ, ਜਮਾ ਓਕੇ ਆ।
ਹੂੰ
ਇੱਕ ਲੱਖ ਚੱਲੀ ਵੀ ਆ, ਇੱਕ ਲੱਖ ਇੱਕ ਹਜ਼ਾਰ ਸਮਥਿੰਗ ਕੁਛ ਚੱਲੀ ਵੀ ਹੈਗੀ ਲਗਭਗ।
ਜੀ ਜੀ।
ਤੇ ਸਾਰੀ ਗੱਡੀ ਆਟੋਮੈਟਿਕ ਆ ਜੀ ਇਹ, ਆਟੋਮੈਟਿਕ ਮਤਲਬ ਕਿ ਇੱਕ ਪੁਆਇੰਟ ਛੇ ਦੇ ਵਿੱਚ ਆਪਸ਼ਨਲ ਆ ਗਈ ਇਹ।
ਆਟੋਮੈਟਿਕ ਹੈ ਵੀ ਜੀ।
ਇਹ ਸੀਟਾਂ ਕੰਪਲੀਟ ਹੋ ਗਈਆਂ।
ਵਰਨਾ
ਹੁੰਡਾਈ ਵਰਨਾ ਇੱਕ ਪੁਆਇੰਟ ਛੇ ਦੇ ਵਿੱਚ ਆਈ ਇਹ, ਤੇ ਇੱਕ ਪੁਆਇੰਟ ਚਾਰ ਚ ਵੀ ਨੇ, ਪਰ ਇਹ ਇੱਕ ਪੁਆਇੰਟ ਛੇ ਆ ਗਈ ਇਹ।
ਜੀ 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 ਜੀ।
ਇਹ ਲੁੱਕ ਹੋਰ ਹਿਸਾਬ ਦੀ ਆ ਗਈ ਹੈ ਨਾ।
ਇਹ ਬਾਈ ਜਿਹੜੀ ਹੁਣ ਲੁੱਕ ਆ ਗਈ, ਇਦੋਂ ਪਹਿਲਾਂ ਵਾਲੀ ਮਤਲਬ ਕਿ ਇਹੀ ਆਉਂਦੀ ਸੀਗੀ, ਇਹੀ ਲੁੱਕ ਦੀ ਹੁਣ ਵੀ ਡਿਮਾਂਡ ਇਹਦੀ ਬਹੁਤ ਆ ਗਈ ਹੁਣ।
ਹਾਂ,
ਆਪਾਂ ਦੋ ਤਿੰਨ ਗੱਡੀਆਂ ਪਹਿਲਾਂ ਹੁਣ ਇਹਦੀ ਸੇਲ ਕਰ ਚੁੱਕੇ ਹਾਂ।
ਮੂਹਰੋਂ ਜਿਵੇਂ ਸਵਿਫਟਾਂ ਹੁਣ ਆਈਆਂ ਨੇ, ਉਸ ਤਰ੍ਹਾਂ ਭੁਲੇਖਾ ਪਾਉਂਦੀ ਆ
ਹਾਂ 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 ਆਪਣੇ ਕੋਲ ਤਿੰਨ ਗੱਡੀਆਂ ਸੀ ਇਹਦੇ ਨਾਲ ਦੀ ਆਪਾਂ ਸੇਲ ਕਰ ਚੁੱਕੇ ਹਾਂ, ਹੁਣ ਆਪਣੇ ਕੋਲ ਇਕੱਲੀ ਇਹ ਰਹਿ ਗਈ।
ਜੀ। ਤੇ ਨਾਲ ਹੀ ਆ ਕਿਹੜੀ ਹੈਗੀ
ਤੇ ਇਹ ਆ ਗਈ ਐਸ ਐਕਸ ਫੋਰ, ਦੋ ਹਜ਼ਾਰ ਗਿਆਰਾਂ ਮਾਡਲ ਮਾਰੂਤੀ ਸੁਜ਼ੂਕੀ ਦੀ।
ਜੀ? ਜੀ।
ਤੇ ਇਹ ਮਤਲਬ ਕਿ ਡਿਜ਼ਾਇਰ ਵਾਲਾ ਸਿਰ 'ਚ ਸਾਰੇ ਫੀਚਰ ਨੇਗੇ, ਥੋੜੀ ਜਿਹੀ ਉਦੋਂ ਵੱਡੀ ਆ ਗਈ, ਹੈਵੀ ਆ ਗਈ ਥੋੜੇ ਨੂੰ ਘਰ ਇਹਦੇ।
ਤੇ ਇਹ ਇਹਦਾ ਡਿਮਾਂਡ ਰੇਟ ਦੱਸਿਆ ਸੀ ਆਪਾਂ ਬਾਈ?
ਇਹਦਾ ਬਾਰਾਂ ਲੱਖ ਰੁਪਏ ਡਿਮਾਂਡ ਵਰਨਾ ਦਾ।
ਵਰਨਾ ਦਾ ਬਾਹਰ
ਇਹਦਾ ਹੈਗਾ ਵੀਰੇ ਇੱਕ ਲੱਖ ਸੱਠ ਹਜ਼ਾਰ ਰੁਪਇਆ, ਪੀ ਵੀ ਤੇਰਾਂ।
ਪੀ ਵੀ ਤੇਰਾਂ ਨੰਬਰ ਆ ਜੀ, ਤੇ ਵਿਦਆਊਟ ਲਾਇਆ ਭਰਾ ਮੇਰੇ, ਨੋਟ ਕਰ ਲਿਆ ਕਰੋ ਗੱਲ। ਤੇ ਗੱਡੀਆਂ ਸਾਫ਼ ਨੇ ਚੰਗੀਆਂ ਜਿੰਨੀ ਵੀ ਦਿਖਾਈਆਂ ਨੇ। ਜੇਕਰ ਤੁਹਾਡੀ ਫਿਰ ਪਹਿਲਾਂ ਕਹਿ ਕਹਿ ਕੇ ਹਟਿਆ ਵੀ ਜੇਕਰ ਤੁਹਾਡੀ ਕੋਈ ਡਿਮਾਂਡ ਹੈਗੀ ਆ ਕਿਸੇ ਵੀ ਗੱਡੀ ਦੀ ਤਾਂ ਬਾਈ ਉਹਨਾਂ ਨਾਲ ਕੰਟੈਕਟ ਕਰ ਲਿਓ। ਜੇ ਜੀ ਗੱਡੀ ਤੁਹਾਨੂੰ ਪਸੰਦ ਆ, ਬਾਈ ਹੋਣਾਂ ਨਾਲ ਕਨੈਕਟ ਕਰੋ। ਕਿਉਂ ਬਾਈ?
ਹਾਂਜੀ ਹਾਂਜੀ ਬਿਲਕੁਲ ਜੀ। ਬਾਕੀ ਕਿਸੇ ਗੱਡੀ ਦਾ ਰੇਟ ਫਾਈਨਲ ਨਹੀਂ ਹੈਗਾ, ਜਦੋਂ ਵੀ ਬਾਈ ਆਉਣਗੇ ਉਹ ਮੌਕੇ ਤੇ ਬਹਿ ਕੇ ਆਪਣਾ ਰੇਟ ਹੋ ਜਾਊਗਾ
ਜੀ। ਤੇ ਲੋਕੇਸ਼ਨ ਇਸ ਜਗ੍ਹਾ ਦੀ ਆਪਾਂ ਵੀਡੀਓ ਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੱਤੀ
ਹਾਂਜੀ, ਆਪਣਾ I T ਚੌਂਕ ਜੀ, ਨੀਅਰ ਐਚਪੀ ਪੈਟਰੋਲ ਪੰਪ।
ਜੀ।
ਹਾਂਜੀ, ਸੰਗਰੂਰ ਰੋਡ ਜੀ।
ਜੀ
ਗੱਡੀਆਂ ਇਸ ਤੋਂ ਬਿਨਾਂ ਆਪਣੇ ਕੋਲ ਹੋਰ ਵੀ ਅਵੇਲੇਬਲ ਨੇ, ਮਤਲਬ ਕਿ ਆਪਣੇ ਅੰਦਰ ਸਟੋਰ ਚ ਲਾਈਆਂ ਹੋਈਆਂ ਨੇ, ਕਹਿ ਦੂੰ
ਉਹ ਬਰੀਜਾ ਆਈ ਆ ਜੀ ਹੁਣ, ਉਹ ਵੀ ਦਿਖਾ ਦਿਓ ਜੀ।
ਹਾਂ,
ਬਾਬਾ ਇੱਥੇ ਜਗ੍ਹਾ ਥੋੜੀ ਪੈ ਜਾਂਦੀ ਹੈ, ਫਿਰ ਅਸੀਂ ਗੱਡੀਆਂ ਜਿਵੇਂ ਆਪਣੇ ਇੱਧਰ ਗਰਾਜ ਬਣਾਇਆ ਹੋਇਆ ਉੱਥੇ ਖੜਾ ਖੜੀਆਂ ਕਰ ਦਿੰਦੇ ਆਂਗੇ। ਜਦੋਂ ਕਸਟਮਰ ਦੀ ਡਿਮਾਂਡ ਆਉਂਦੀ ਫਿਰ ਉਹ ਵੀ ਇੱਥੇ ਲਿਆ ਕੇ ਸ਼ੋਅ
ਠੀਕ ਹੈ ਬਾਈ, ਠੀਕ
ਹਾਂਜੀ, ਬਰੀਜਾ ਆਈ ਹੈ, ਸੋਲਾਂ ਮਾਡਲ ਆ ਜੀ।
ਕਰਦੇ ਆਂਗੇ ਨਾ।
ਆਇਆ ਤੁਸੀਂ ਦੇਖ ਰਹੇ ਹੋ ਭਰਾ ਮੇਰੇ, ਤੇ ਸੋਲਾਂ ਮਾਡਲ ਵੀ,
ਹਾਂਜੀ ਹਾਂਜੀ, ਚੁਤਾਲੀ ਹਜ਼ਾਰ ਸਰਵਿਸ ਰਿਕਾਰਡ ਚੱਲੀ ਵੀ ਆ ਜੀ, ਨਾਲ ਦੇ ਟਾਇਰ ਨੇ।
ਦਿੱਲੀ ਨੰਬਰ ਜੀ।
ਹਾਂਜੀ, ਨੰਬਰ ਦਿੱਲੀ ਆ ਜੀ। ਇਹ ਐਲਈਡੀ ਆਪਸ਼ਨਲ ਮਾਡਲ ਆ ਜੀ ਇਹ।
ਅੱਛਾ, ਉਹ ਕਿਵੇਂ ਬਾਈ?
ਇਹ ਦੋ ਪਾਵਰ ਵਿੰਡੋ ਆਉਂਦੀ ਆ ਜੀ।
ਅੱਛਾ,
ਹਾਂਜੀ, ਸੈਂਟਰ ਲੋਕ ਕੰਪਨੀ ਦਾ, ਦੋ ਟੂ ਏਅਰ ਬੈਗ ਆ ਗਈ ਜੀ ਇਹ।
ਹੂੰ ਇਹਦਾ ਡੀਜ਼ਲ ਚ ਬਾਈ?
ਹਾਂਜੀ, ਡੀਜ਼ਲ ਚ ਆ ਜੀ।
ਹੂੰ ਤੇ ਕੀ ਡਿਮਾਂਡ ਮੁੰਡੇ ਦੀ ਬਾਈ?
ਇਹ ਨੰਬਰ ਲਵਾ ਕੇ ਸਾਢੇ ਛੇ ਲੱਖ ਰੁਪਏ ਜੀ।
ਸਾਢੇ ਛੇ ਲੱਖ ਰੁਪਈਆ।
ਹਾਂਜੀ, ਨੰਬਰ ਲਵਾ ਕੇ ਜੀ।
ਇੰਜਨ ਗੇਅਰ ਦੀ ਜਮਾ ਓਕੇ ਆ।
ਬਿਲਕੁਲ ਨਵੀਂ ਜੀ, ਗਾਰੰਟੀ ਹੈ ਜੀ, ਸਰਵਿਸ ਰਿਕਾਰਡ ਚੱਲੀ ਹੋਈ ਹੈ ਜੀ।
ਹੂੰ ਬਾਈ ਮੁੰਡਿਆ ਮਾੜੇ ਵਿੱਚੋਂ ਦਿਖਾ ਦੀ ਆ ਜਾ ਕੇ ਨਾ।
ਸਾਰੇ ਸ਼ੀਸ਼ੇ ਨਾਲ ਦੇ ਨੇ ਜੀ।
ਤੇ ਪੂਰੀ ਵਧੀਆ ਲੁੱਕ ਦੀ ਘਰੇ ਰੱਖਣ ਵਾਲੀ ਗੱਡੀ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਨੰਬਰ ਬਾਈ ਹੋਰੇ ਕਹਿੰਦੇ ਵੀ ਮਤਲਬ ਲਵਾ ਕੇ ਚੇਂਜ ਕਰਾ ਕੇ।
ਨੰਬਰ ਲਵਾ ਕੇ ਨੌ ਕਰਾ ਕੇ ਆ ਜੀ ਇਹ।
ਹੂੰ
ਕੋਈ ਵੀ ਤਰੀਕ ਨੰਬਰ ਗੱਡੀ ਆ, ਨੌ ਕਰਾ ਕੇ ਆ, ਰੇਟ ਜਿਹੜੇ ਦੱਸੇ ਨੇ ਆਪਾਂ ਨੂੰ।
ਜੀ।
ਹਾਂਜੀ, ਵਿੱਚ ਇਹ ਨੌ ਵਾਲੇ ਪੈਸੇ ਵਿੱਚ ਹੀ ਨੇ ਉਹਨਾਂ ਦੇ।
ਬਾਈ ਜੀ, ਗੱਡੀਆਂ ਤੁਸੀਂ ਸਾਰੀਆਂ ਦੇਖ ਲਈਆਂ, ਜਿਹੋ ਜੀ ਤੁਹਾਨੂੰ ਗੱਡੀ ਪਸੰਦ ਆ ਬਾਈ ਹੋਣਾ ਨਾਲ ਬਲ- ਬਲਜੀਤ ਆ ਬਾਈ ਨੰਬਰਦਾਰ ਹੋਏ ਹਨਾ, ਪਾਰਟਨਰ ਆ ਬਾਈ ਸਾਰੇ, ਇਹਨਾਂ ਨਾਲ ਗੱਲਬਾਤ ਕਰ ਲਿਓ।
ਹਾਂਜੀ ਹਾਂਜੀ
ਅਮ ਬਰਨਾਲਾ ਦੀ ਮੈਂ ਕਹਿੰਦਾ ਸਾਰਿਆਂ ਨਾਲੋਂ ਵੱਡੀ ਮਾਰਕੀਟ ਤੁਹਾਡੀ ਹੋਊਗੀ ਹਨਾ।
ਹਾਂਜੀ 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 ਹਾਂਜੀ
ਹਾਂ, ਠੀਕ ਆ ਬਾਈ, ਮਿਹਰਬਾਨੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸ਼ੇਅਰ ਜ਼ਰੂਰ ਕਰ ਦਿਓ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।